ਤੁਸੀਂ ਬੋਲਦੇ ਹੋ ਉਹਨੇ ਇੰਨੇ ਵਿਆਹ ਕਰਾ ਲਏ, ਉਹ ਲਾਈਵ ਹੋ ਕੇ ਸ਼ਰੇਆਮ ਕਹਿੰਦੇ ਨੇ ਵੀ ਮੈਂ ਚਾਹੇ ਚਾਰ ਵਿਆਹ ਕਰਾਵਾਂ, ਮੈਂ ਚਾਹੇ ਪੰਜ ਕਰਾਵਾਂ।
Gurpreet Shergill Mahant as a singer ਉਹਨਾਂ ਦਾ ਨਾਮ ਚੱਲਦਾ, ਉਹਦੇ ਨਾਲ ਇਹ ਮੈਰਿਡ ਸੀ।
ਹੂੰ ਮਹੰਤ ਨਾਲ।
ਹਾਂ। ਦੂਜੀ ਘਰ ਵਾਲੀ ਮੋਗੇ ਦੀ ਇੱਕ ਆਰਟਿਸਟ ਹੈ, ਉਹਦਾ ਨਾਮ ਨਹੀਂ ਲਵਾਂਗਾ ਅੱਜ, ਉਹ ਵੈਲ ਸੈਟਲਡ ਹੈ, ਆਪਾਂ ਉਹਦਾ ਨਾਂ ਕਿਉਂ ਲੈਣਾ, ਕਿਸੇ ਦਾ ਘਰ ਨਹੀਂ ਖਰਾਬ ਕਰਨਾ ਚਾਹੀਦਾ। ਜਿਹੜੀ ਆ ਕੁੜੀ ਹੁਣ ਧੱਕੇ ਖਾ ਰਹੀ ਹੈ, ਜਿਹਨੇ ਇਹਨੂੰ ਬੰਗਾ ਪੁਲਿਸ ਬੰਗਾ ਪੁਲਿਸ ਤੋਂ ਚੁਕਾਇਆ ਸੀ ਜਦੋਂ ਚੌਥਾ ਵਿਆਹ ਕਰ ਰਿਹਾ ਸੀ।
ਪਿੱਛੇ ਜੇ ਵੀਡੀਓ ਵਾਇਰਲ ਹੋਈ ਸੀ। ਕੀ ਤੁਸੀਂ ਸੱਚੀ ਰੋਕਿਆ ਸੀ?
ਉਹ ਸਾਨੂੰ ਜਦੋਂ ਦੱਸਿਆ ਸੀ ਵੀ ਇਹ ਮੈਂ ਅਨਮੈਰਿਡ ਆ, ਸਾਡਾ ਪੈਸਾ ਲੱਗਿਆ ਸੀ, ਸਾਡਾ ਪੈਸਾ ਲੱਗਿਆ ਸੀਗਾ ਵੀ ਤਿੰਨ ਸਾਲ ਭਾਈ ਵਿਆਹ ਨਾ ਕਰੀ। ਉਹ ਕੁੜੀ ਦਰ ਦਰ ਦੀਆਂ ਠੋਕਰਾਂ ਖਾ ਰਹੀ ਹੈ। ਇੱਕ ਤਾਂ ਉਹਨੇ ਆਪਦਾ ਬੇਬੀ ਜਵਾਕ ਖਰਾਬ ਕੀਤਾ।
ਹੂੰ
ਇਹ ਬੰਦਾ ਕਿੱਥੇ ਸੀ, ਇਹਨੂੰ ਪੁੱਛੋ ਵੀ ਤੂੰ ਆਪਦੀ ਬੇਟੀ ਨੂੰ ਦਫਨਾਉਣ ਕਿਉਂ ਨਹੀਂ ਆਇਆ, ਪਿੰਡ ਵਾਲਿਆਂ ਨੇ ਕਿਉਂ ਦਫਨਾਇਆ? ਮਤਲਬ ਤੂੰ ਦੋ ਧਰਮਾਂ ਨੂੰ ਬੇਵਕੂਫ ਬਣਾ ਰਿਹਾ। ਸਾਡੇ ਵਾਲੇ ਜਥੇਦਾਰ ਬੋਲਣ ਵਾਲੇ ਕੋਈ ਨਹੀਂ ਹੈਗਾ, ਮੁਸਲਮਾਨ ਕਮਿਊਨਿਟੀ ਦੇ ਵਿੱਚ ਵੀ ਕੋਈ ਬੰਦਾ ਬੋਲਣ ਵਾਲਾ ਨਹੀਂ ਹੈਗਾ। ਉਹ ਵੀ ਵੀਡੀਓ ਮੇਰੇ ਕੋਲੇ ਹੈਗੀਆਂ ਜਦੋਂ ਥਾਣੇ ਦੇ ਵਿੱਚ ਇਹ ਸੀਗਾ, ਐਡਾ ਬੇਸ਼ਰਮ ਬੰਦਾ। ਮਾਨਹਾਨੀ, ਐਗਰੀਮੈਂਟ ਬ੍ਰੀਚ, ਚਾਰ ਸੌ ਵੀਹ, ਚਾਰ ਤਾਂ ਮੇਰੇ ਚੱਲਦੇ ਨੇ। ਆਮਣੋ ਸਾਹਮਣੇ ਬਹਾ ਲਓ।
ਤੁਸੀਂ ਤਿਆਰ ਹੋ ਬੈਠਣ ਨੂੰ?
ਮੈਂ ਤਾਂ ਉਹਨਾਂ ਨੂੰ ਕਹਿਤਾ ਜੀ, ਮੈਂ ਕਿਹਾ ਐਂ ਕਰੋ ਤੁਹਾਡੇ ਤੇ ਛੱਡੀ, ਕਿੰਨੇ ਚ ਮਨਾਉਂਦੇ ਹੋ ਮਨਾਓ, ਪਰ ਸਾਡੇ ਘਰਦਿਆਂ ਤੋਂ ਮਾਫੀ ਮੰਗੋ ਜਿਹੜੀ ਇਹਨੇ ਗਲਤ ਸ਼ਬਦਾਵਲੀ ਬੋਲੀ।
ਸਤਿ ਸ਼੍ਰੀ ਅਕਾਲ ਜੀ, Hemen Talk Show ਦੇਖ ਰਹੇ ਹੋ, ਮੈਂ ਹੇਮਨਪ੍ਰੀਤ ਕੌਰ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਇੱਕ ਪਿੱਛੇ ਜੇ ਗੱਲ ਕਰ ਲਈਏ ਤਾਂ ਬੜਾ ਵਿਵਾਦ ਚੱਲ ਰਿਹਾ ਹੈ ਕਲਾਕਾਰਾਂ ਨੂੰ ਲੈ ਕੇ ਤੇ ਨਾਲ ਨਾਲ ਪ੍ਰੋਡਿਊਸਰਾਂ ਦੇ ਵਿੱਚ ਵੀ ਪੂਰੀ ਗਰਮੀ ਹੈ। ਵਿਵਾਦ ਕਿਸ ਦਾ ਹੈ ਗੱਲ ਕਰਾਂਗੇ, ਮੇਰੇ ਨਾਲ ਇੰਦੀ ਵੀਰ ਜੀ ਹੋਣਗੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੀ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਹਾਲ ਹੈ ਜੀ? ਬਹੁਤ ਵਧੀਆ, ਬਹੁਤ ਵਧੀਆ।
ਚੜ੍ਹਦੀ ਕਲਾ। ਬੜਾ ਸੁਰਖੀਆਂ 'ਚ ਰਹਿ ਰਹੇ ਹੋ, ਕੀ ਗੱਲ?
ਸੋ ਸੁਰਖੀਆਂ 'ਚ ਮਤਲਬ ਵੀ ਰਹਿਣ ਦਾ ਸ਼ੌਂਕ ਨਹੀਂ ਹੈਗਾ, ਪਰ ਕੀ ਕਰੀਏ, ਸੁਰਖੀਆਂ ਨਾਲ ਨਾਲ ਚੱਲ ਰਹੀਆਂ ਨੇ।
ਅੱਛਾ, ਇੱਕ ਗੱਲ ਕਰੂੰਗੀ ਵੀ ਜਦ ਆਪਾਂ ਅਜਿਹੀ ਲਾਈਨ 'ਚ ਆ ਜਾਂਦੇ ਹਾਂ ਤਾਂ ਆਪਾਂ ਨੂੰ ਸ਼ਾਇਦ ਆਪਾਂ ਉਹਨਾਂ ਲੋਕਾਂ ਨੂੰ ਨਹੀਂ ਜਾਣਦੇ ਹੁੰਦੇ ਜਿੰਨਾ ਲੋਕ ਆਪਾਂ ਨੂੰ ਜਾਣਦੇ ਹੁੰਦੇ ਨੇ।
ਹਾਂਜੀ ਹਾਂਜੀ
ਤੇ ਤੂੰ ਤੂੰ ਮੈਂ ਮੈਂ ਕਰਨੀ, ਸੋਸ਼ਲ ਮੀਡੀਆ ਇੱਕ ਬੜਾ ਵੱਡਾ ਪਲੇਟਫਾਰਮ ਅੱਜ ਦੇ ਟਾਈਮ ਦੇ ਵਿੱਚ ਹੋ ਗਿਆ ਹੈ, ਤੇ ਤੁਹਾਨੂੰ ਨਹੀਂ ਲੱਗਦਾ ਵੀ ਆਪਾਂ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਲੈ ਕੇ ਜਦ ਆਪਾਂ ਵਿਵਾਦ ਖੜਾ ਕਰਦੇ ਹਾਂ ਤਾਂ ਇੱਕ ਕਿਤੇ ਨਾ ਕਿਤੇ ਜਿਹੜੇ ਦੇਖ ਰਹੇ ਦਰਸ਼ਕ ਹੁੰਦੇ ਨੇ ਉਹਨਾਂ ਲਈ ਇੱਕ ਇਮੇਜ ਸੈੱਟ ਹੋ ਜਾਂਦੀ ਹੈ?
ਜੀ ਬਿਲਕੁਲ। ਦੇਖੋ, ਹਮੇਸ਼ਾ ਨਾ ਜਿਹੜੀ ਇਮੇਜ ਦੀ ਗੱਲ ਕਰਦੇ ਆ, ਇਮੇਜ ਉਹ ਥੋੜੀ ਜਿਹੜੀ ਦਿਮਾਗ ਦੇ ਵਿੱਚ ਸੈੱਟ ਬੈਠ ਜਾਂਦੀ ਹੈ, ਕਿਉਂਕਿ ਦੇਖੋ ਜੇ ਦੋ ਗੱਲਾਂ ਨੇ, ਸਿੰਗਰ ਤੇ ਪ੍ਰੋਡਿਊਸਰ।
ਹੂੰ
ਸਿੰਗਰ ਫਰੰਟ ਕੈਮਰਾ ਤੇ ਹੈ, ਪ੍ਰੋਡਿਊਸਰ ਬੈਕ ਕੈਮਰਾ ਤੇ। ਹੁਣ ਜਿਹੜਾ ਪ੍ਰੋਡਿਊਸਰ ਹੈ, ਲੋਕਾਂ ਦੇ ਦਿਮਾਗ ਦੇ ਵਿੱਚ ਇਹੀ ਹੈ ਵੀ ਇਹ ਬੰਦਾ ਜਿਹੜਾ ਪੈਸੇ ਲਾਉਣ ਵਾਲਾ ਬੰਦਾ ਪਤਾ ਨਹੀਂ ਕਿਹੋ ਜਿਹਾ ਹੋਣਾ, ਕਿਉਂਕਿ ਸਿੰਗਰ ਨੇ ਜਦੋਂ ਲੋਕਾਂ ਦੇ ਮੂਹਰੇ ਆਉਣਾ ਨਾ, ਉਹਨੇ ਬਹੁਤ ਚੀਜ਼ਾਂ ਵੇਖਣੀਆਂ ਤੇ ਉਹਨੇ ਨਾ ਜਿਹੋ ਜਿਹਾ ਬੰਦਾ ਉਹੋ ਜਿਹੇ ਹਿਸਾਬ ਦੇ ਨਾਲ ਉਹਨੇ ਗੱਲ ਕਰਨੀ। ਪਹਿਲਾਂ ਤਾਂ ਸਿੰਗਰ ਪਹਿਲਾਂ ਹੱਥ ਜੋੜ ਕੇ ਹੀ ਰਹਿੰਦਾ, ਉਹਨੂੰ ਇਹ ਨਹੀਂ ਪਤਾ ਵੀ ਸਿੰਗਰ ਦੇ ਅੰਦਰ ਕੀ ਚੱਲਦਾ। ਜਿਹੜਾ ਪ੍ਰੋਡਿਊਸਰ ਹੁੰਦਾ, ਪ੍ਰੋਡਿਊਸਰ ਨੇ ਸਿੰਗਰ ਨੂੰ ਖੜਾ ਕਰਨਾ ਹੁੰਦਾ। ਇਸ ਕਰਕੇ ਲੋਕਾਂ ਦੇ ਵਿੱਚ ਇੱਕ ਇਮੇਜ ਫਿਕਸ ਬੈਠੀ ਹੋਈ ਹੈ ਵੀ ਸ਼ਾਇਦ ਪ੍ਰੋਡਿਊਸਰ ਸਿੰਗਰਾਂ ਨੂੰ ਖਰਾਬ ਕਰਦੇ ਨੇ।
ਪਿੱਛੇ ਜੇ ਹੋਰ ਵੀ ਬੜੇ ਨਾਮੀ ਕਲਾਕਾਰਾਂ ਦਾ ਪੰਗਾ ਪਿਆ ਸੀ, ਸੁਨੰਦਾ ਸ਼ਰਮਾ ਸੁਰਖੀਆਂ ਦੇ ਵਿੱਚ ਆਏ ਨੇ, ਜਿਨ੍ਹਾਂ ਨੇ ਕਾਫੀ ਇਲਜ਼ਾਮ ਲਾਏ ਨੇ ਹਨਾ ਉਹਨਾਂ ਤੇ।
ਬਿਲਕੁਲ, ਹਾਂ, ਯਾ ਬਿਲਕੁਲ, ਹਾਂਜੀ।
ਤੇ ਮੈਂ ਜੇ ਤੁਹਾਡੀ ਗੱਲ ਕਰਾਂ ਤਾਂ ਤੁਹਾਡੇ ਤੇ ਵੀ ਸੋਸ਼ਲ ਮੀਡੀਆ ਤੇ ਬੜੇ ਇਲਜ਼ਾਮ ਲੱਗ ਰਹੇ ਨੇ ਵੀ ਤੁਸੀਂ ਘਰੇ ਬੰਦੇ ਭੇਜ ਰਹੇ ਹੋ, ਕਦੇ ਕੁਝ ਕਰਵਾ ਰਹੇ ਹੋ, ਕਦੇ ਕਿਰਪਾਨਾਂ ਲੈ ਕੇ ਆ ਰਹੇ ਨੇ ਕਲਾਕਾਰ। ਸ਼ਰੇਆਮ ਤੁਹਾਨੂੰ ਇੱਕ ਉਹਦੇ ਤੇ ਰੱਖ ਰਹੇ ਵੀ ਜੇ ਕੱਲ ਨੂੰ ਮੇਰੀ ਕੋਈ ਵੀ ਫੈਮਿਲੀ ਮੈਂਬਰ ਨੂੰ ਜਾਂ ਮੈਨੂੰ ਕੁਝ ਹੁੰਦਾ ਹੈ ਤਾਂ ਉਹਦੇ ਲਈ ਤੁਸੀਂ ਜ਼ਿੰਮੇਵਾਰ ਹੋ।
ਮੈਨੂੰ ਇੱਕ ਚੀਜ਼ ਜਵਾਬ ਦਿਓ ਤੁਸੀਂ, ਮੈਂ ਤੁਹਾਨੂੰ ਪੁੱਛ ਲੈਣਾ, ਖਤਰਾ ਮੈਨੂੰ ਆ ਕਿ ਉਹਨੂੰ ਆ? ਮੈਨੂੰ ਇਹਦਾ ਆਨਸਰ ਦੇ ਦਿਓ ਵੀ ਖਤਰਾ ਮੈਨੂੰ ਆ ਕਿ ਉਹਨੂੰ ਆ।
ਨਹੀਂ, ਪਰ ਇਲਜ਼ਾਮ ਤਾਂ ਉਹਨਾਂ ਨੇ ਲਾਏ ਨੇ ਤੁਹਾਡੇ ਤੇ।
ਇਲਜ਼ਾਮ ਮੈਨੂੰ ਉਹੀ ਇਲਜ਼ਾਮ ਉਹੀ ਲਾ ਰਿਹਾ ਨਾ, ਮੈਨੂੰ ਜਾਨ ਤੋਂ ਮਾਰਨ ਦੀ, ਮਤਲਬ ਇਹ ਮੈਂ ਕਿਉਂ ਭੇਜੂੰਗਾ?
ਹੂੰ ਕੀ ਤੁਸੀਂ ਸੱਚੀ ਬੰਦੇ ਭੇਜੇ ਸੀ?
ਰੀਜ਼ਨ ਰੀਜ਼ਨ ਇਹ ਹੈ ਵੀ ਕਿਉਂਕਿ ਮੇਰਾ ਆਲਰੇਡੀ ਕੋਰਟ ਕੇਸ ਚੱਲ ਰਿਹਾ।
ਹੂੰ
ਮੇਰੇ ਕੋਰਟ ਦੇ ਵਿੱਚ ਮੈਂ ਇਹਦੇ ਤੇ ਮਾਨਹਾਨੀ ਦੇ ਕੇਸ ਲਾਏ ਹੋਏ ਨੇ, ਐਗਰੀਮੈਂਟ ਬ੍ਰੀਚ ਦਾ ਲੱਗਿਆ ਹੋਇਆ, ਚਾਰ ਸੌ ਵੀਹ ਦਾ ਲੱਗਿਆ ਹੋਇਆ, ਠੀਕ ਹੈ। ਆਫਟਰ that ਮੈਨੂੰ ਲੱਗਦਾ ਹੁਣ ਆਹ ਜਿਹੜਾ ਇਨਸੀਡੈਂਟ ਹੋਇਆ, ਇਹ ਤੋਂ ਬਾਅਦ ਹੁਣ ਨਵਾਂ ਮਾਨਹਾਨੀ ਦਾ ਕੇਸ ਫਿਰ ਰੈਡੀ ਹੈ।
ਨਹੀਂ, ਤੁਸੀਂ ਉਸ ਤੋਂ ਇੱਕ ਦੋ ਦਿਨ ਪਹਿਲਾਂ ਵੀ ਇੱਕ ਵੀਡੀਓ ਕਾਫੀ ਵਾਇਰਲ ਹੋਈ ਸੀ ਵੀ ਢੋਲ ਵੱਜ ਰਿਹਾ ਉਹਨਾਂ ਦੇ ਪਿੰਡ ਦੇ ਵਿੱਚ।
ਹਾਂਜੀ, ਹਾਂ, ਉਹ ਮੈਂ ਨਹੀਂ ਕੀਤੀ ਵਾਇਰਲ, ਉਹਦੇ ਪਿੰਡ ਦੇ ਬੰਦਿਆਂ ਨੇ ਹੀ ਵਾਇਰਲ ਕਰੀ ਹੈ।
ਹੂੰ ਉਹ ਕੀ ਮਾਮਲਾ ਸੀ ਪੂਰਾ?
ਉਹ ਇਹ ਕੋਰਟ ਦੇ ਵਿੱਚ ਪੇਸ਼ ਨਹੀਂ ਹੁੰਦਾ। ਜਦੋਂ ਤੁਸੀਂ ਕੋਰਟ ਦੇ ਵਿੱਚ ਪੇਸ਼ ਨਹੀਂ ਹੋਵੋਗੇ, ਕੋਰਟ ਨੇ ਤੁਹਾਨੂੰ ਇੱਕ ਵਾਰ ਸੰਮਣ ਪਾਤੇ, ਦੋ ਵਾਰ ਪਾਤੇ, ਤੁਸੀਂ ਕੋਰਟ ਨੂੰ ਮਜ਼ਾਕ 'ਚ ਲੈ ਗਏ, ਇਹ ਪੇਸ਼ ਨਹੀਂ ਹੁੰਦਾ ਸੀ।
ਅੱਛਾ, ਇਹ ਪੇਸ਼ ਨਹੀਂ ਹੋ ਰਹੇ,
ਕੋਰਟ ਨੇ ਫਿਰ ਇਹਦੇ ਮਨਿਆਦੀ ਦੇ ਆਰਡਰ ਕੱਢੇ। ਮਨਿਆਦੀ ਦੇ ਆਰਡਰ ਇਹ ਅੰਗਰੇਜ਼ਾਂ ਵੇਲਿਆਂ ਦੇ ਕਾਨੂੰਨ ਬਣੇ ਹੋਏ ਨੇ ਉਹ ਚੀਜ਼ ਦੇ, ਵੀ ਜਦੋਂ ਕੋਈ ਜਿਹਨੇ ਕੇਸ ਜਿੱਤੇ ਚੱਲਦਾ ਹੋਵੇ, ਜੇ ਬੰਦਾ ਸੰਮਣ ਕੋਰਟ ਸੰਮਣ ਕਰੇ, ਜੇ ਨਾ ਪਹੁੰਚੇ ਤੇ ਜੇ ਤੀਜੀ ਵਾਰ ਉਹਦੇ ਘਰੇ ਮਨਿਆਦੀ ਦੇ ਆਰਡਰ ਜਾਂਦੇ ਨੇ ਵੀ ਢੋਲ ਵਜਾ ਕੇ ਵੀ ਉਹਦੇ ਪਿੰਡ ਦੇ ਵਿੱਚ ਜਿੱਥੇ ਆਪਣੇ ਜਿਹੜੇ ਕੀ ਕਹਿੰਦੇ ਨੇ ਜਿਹੜੇ ਪਿੰਡ ਦੇ
ਮੋਤਵਾਰ ਲੋਕ ਹੁੰਦੇ ਨੇ।
ਹਾਂ ਲੋਕ ਹੋਣ, ਵੀ ਉਹਨਾਂ ਵਿੱਚ ਜਾ ਕੇ ਢੋਲ ਵਜਾ ਕੇ ਦੱਸੋ ਵੀ ਹੈਲੋ ਕੋਰਟ 'ਚ ਪੇਸ਼ ਹੋ। ਉਹ ਆਰਡਰ ਸੀ। ਨਾਲੇ ਮੈਨੂੰ ਤਾਂ ਆਏ ਨੂੰ ਸਿਰਫ ਹਜੇ ਦਸ ਕੁ ਦਿਨ ਹੋਏ ਨੇ ਅਮਰੀਕਾ ਤੋਂ, ਮੈਂ ਐਡਾ ਵਿਹਲਾ ਥੋੜੀ ਹਾਂ।
ਉਹ ਤਾਂ ਇਹ ਵੀ ਕਹਿ ਰਹੇ ਨੇ ਵੀ ਅਮਰੀਕਾ ਤੋਂ ਆਏ ਨੇ, ਉਹਨਾਂ ਕੋਲ ਚੰਗਾ ਪੈਸਾ ਹੈ ਤੇ ਸਾਨੂੰ ਉਹ ਕਮਾ ਕੇ ਖਾਣ ਨਹੀਂ ਦੇ ਰਹੇ।
ਤੇ ਓਹੋ, ਤੇ ਜੇ ਮੈਂ ਪੈਸਾ ਮੈਂ ਇਹਦੇ ਲਈ ਥੋੜੀ ਕਮਾ ਰਿਹਾ। ਜੇ ਮੈਂ ਪੈਸਾ ਕਮਾਇਆ ਆ, ਮੇਰੀ ਫੈਮਿਲੀ ਆ, ਮੇਰੇ ਮੇਰੇ ਮਦਰ ਆ, ਮੇਰੇ ਫਾਦਰ ਆ, ਮੇਰੇ ਆਪਣੇ ਮੇਰੀ ਇੱਥੇ ਸੌ ਚੀਜ਼ਾਂ ਦਾ ਸੋਰਸ ਆ, ਮੇਰੇ EMPLOYEES ਮੇਰੇ ਨਾਲ ਕੰਮ ਕਰਦੇ। ਮੈਂ
ਅੱਛਾ, ਮੈਂ ਇੱਕ ਤੁਹਾਡੇ ਵਿਵਾਦਾਂ ਦੇ ਵਿੱਚ ਇੱਕ ਚੀਜ਼ ਬੜੀ ਦੇਖੀ ਹੈ, ਪਰਸਨਲ ਅਟੈਕ ਬਹੁਤ ਹੁੰਦਾ ਫੈਮਲੀਜ਼ ਨੂੰ ਲੈ ਕੇ।
ਪਰਸਨਲ ਅਟੈਕ ਮੈਂ ਹਾਂ ਇੱਥੇ ਆ ਗਿਆ ਹੁਣ। ਹੁਣ ਪਰਸਨਲ ਅਟੈਕਸ ਕੀ ਆ, ਮੇਰੇ ਕੋਲ ਚੈਟ ਪਈ ਆ, ਮੇਰਾ ਕੇਸ ਚੱਲਦਾ, ਮੈਂ ਉਹਨੂੰ ਫਾਲਤੂ ਨਹੀਂ ਬੋਲਦਾ ਕੁਛ, ਕਿਉਂਕਿ ਮੈਨੂੰ ਪਤਾ ਮੈਂ ਜੇ ਬੋਲੂੰ ਮੇਰਾ ਕੇਸ ਚੱਲ ਰਿਹਾ, ਮੇਰਾ ਕੇਸ ਮਤਲਬ ਖਰਾਬ ਹੋਊਗਾ।
ਖਰਾਬ ਹੋ।
ਉਸ ਬੰਦੇ ਨੂੰ ਇਸ ਚੀਜ਼ ਦੀ ਅਕਲ ਹੀ ਨਹੀਂ ਆ ਰਹੀ। ਜੋ ਮੈਨੂੰ ਤਿੰਨ ਤਰੀਕ ਨੂੰ ਢੋਲ ਵੱਜਦੇ ਨੇ, ਤਿੰਨ ਤਰੀਕ ਦੁਪਹਿਰ ਤੱਕ ਮੈਨੂੰ ਲੱਗਦਾ ਇਹਦੀ ਵੀਡੀਓ ਪੈ ਜਾਂਦੀ ਆ ਸੋਸ਼ਲ ਮੀਡੀਆ ਤੇ। ਰਾਤ ਨੂੰ ਅੱਠ ਵਜੇ ਤੋਂ ਬਾਅਦ ਮੈਨੂੰ ਇਹ ਬੰਦਾ ਮੈਸੇਜ ਕਰਨੇ ਸਟਾਰਟ ਕਰ ਰਿਹਾ ਟਿਲ ਗਿਆਰਾਂ ਵਜੇ ਤੱਕ।
ਤੁਹਾਡੇ ਕੋਲ ਚੈਟਸ ਹੈਗੀਆਂ ਨੇ?
ਸਾਰਾ ਕੁਝ ਪਿਆ ਸਾਡੇ ਕੋਲ, ਮੈਂ ਕੋਰਟ ਦੇ ਵਿੱਚ ਦੇਤਾ, ਕੱਲ ਮੀਡੀਆ ਦੇ ਵਿੱਚ ਵੀ ਦਿੱਤਾ, ਕਾਨਫਰੰਸ ਕੀਤੀ ਜਦੋਂ।
ਤੁਹਾਨੂੰ ਪਤਾ ਮੈਂ ਤੁਹਾਡਾ ਜਵਾਬ ਨਹੀਂ ਦੇ ਰਿਹਾ, ਮੈਂ ਹੱਸ ਕੇ ਤੁਹਾਨੂੰ ਟਾਲ ਰਿਹਾ, ਤੁਸੀਂ ਇੰਨਾ ਕੁਝ ਬੋਲ ਰਹੇ ਹੋ, ਮੈਂ ਫੇਰ ਹੱਸ ਰਿਹਾ।
ਨਹੀਂ, ਜਦ ਇੱਕ ਕਲਾਕਾਰ ਜਾਂ ਪ੍ਰੋਡਿਊਸਰ ਦੀ ਇੱਕ ਐਗਰੀਮੈਂਟ ਹੁੰਦਾ, ਜਿਹਨੂੰ ਆਪਾਂ ਐਗਰੀਮੈਂਟ ਕਹਿੰਦੇ ਆ, ਤਾਂ ਉਹ ਸ਼ਾਇਦ ਕੰਮ ਦੇ ਪ੍ਰਤੀ ਹੁੰਦਾ ਹੈ ਨਾ, ਆਪਾਂ ਫੈਮਲੀਜ਼ ਨੂੰ ਇੰਡਲਜ ਨਹੀਂ ਕਰ ਦਿੰਦੇ ਉਹ ਚੀਜ਼ਾਂ ਦੇ ਵਿੱਚ।
ਹੂੰ ਹੂੰ ਹਾਂ,
ਪਰ ਜਿੰਨੀਆਂ ਵੀ ਵੀਡੀਓਜ਼ ਦੇਖੀਆਂ ਨੇ, ਪਰਸਨਲ ਅਟੈਕ ਕਦੇ ਤੁਹਾਡੇ ਵੱਲੋਂ ਹੋ ਰਿਹਾ, ਕਦੇ ਉਹਨਾਂ ਵੱਲੋਂ ਹੋ ਰਿਹਾ, ਉਹ ਤੁਹਾਡੀ ਫੈਮਿਲੀ ਨੂੰ ਲੈ ਕੇ ਬੋਲ ਰਹੇ ਨੇ।
ਪਰਸਨਲ ਟੈਕਸ ਮੈਂ ਤੁਹਾਨੂੰ ਦੱਸਦਾ ਜੀ, ਦੇਖੋ ਪਰਸਨਲ ਟੈਕਸ ਕੀ ਹੁੰਦੇ ਨੇ, ਜਦੋਂ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਤਾੜੀ ਦੋ ਹੱਥਾਂ ਨਾਲ ਵੱਜਦੀ।
ਹੂੰ ਹੂੰ
ਜਦੋਂ ਅਗਲਾ ਬੰਦਾ ਮੈਨੂੰ ਅਟੈਕ ਕਰ ਰਿਹਾ ਹੈ, ਠੀਕ ਹੈ, ਮੇਰੀ ਫੈਮਿਲੀ ਦੇ ਵਿੱਚ ਤੂੰ ਰਹਿ ਕੇ ਗਿਆ, ਇਹ ਸਟਿਲ ਪਹਿਲੇ ਦਿਨ ਤੋਂ ਲੱਗਿਆ ਹੋਇਆ ਇਹ ਚੀਜ਼ ਕਰਨ।
ਹੂੰ
ਜਿੱਦਣ ਸਾਡਾ ਕੋਰਟ ਕੇਸ ਲੱਗਿਆ ਸੀ, ਜਿੱਦਣ ਇਹਨੂੰ ਸਟੇ ਇਹਦੇ ਤੇ ਲੱਗ ਗਈ ਸੀ, ਜਦੋਂ ਇਹ ਕੋਰਟ ਦੇ ਵਿੱਚ ਰੋ ਕੇ ਇੱਕ ਵੀਡੀਓ ਬਣਾਈ ਸੀਗੀ, ਇੱਕ ਚੈਨਲ ਵੱਲੋਂ ਇੱਕ ਇਹਦੀ ਵੀਡੀਓ ਬਣੀ ਸੀ ਜਿੱਥੇ ਇਹਦੇ ਮਾਮੇ ਵੀ ਖੜੇ ਸੀ ਤੇ ਇਹਦੇ ਵਕੀਲ ਸਾਹਿਬਾਨ ਵੀ ਖੜੇ ਸੀ। ਉਹਦੇ ਨੇ ਰੋ ਕੇ ਬੋਲਿਆ, ਉੱਥੇ ਇਹਨੇ ਮੇਰੀ ਫੈਮਿਲੀ ਨੂੰ ਟਾਰਗੇਟ ਕੀਤਾ ਸੀ ਵੀ ਇਹ ਦੁਨੀਆ ਤੋਂ ਔਲਾਦ ਤੋਂ ਬਗੈਰ ਜਾਵੇ, ਬੇਔਲਾਦਾ ਜਾਵੇ, ਠੀਕ ਹੈ, ਇਹ ਬਗੈਰ ਇਹ ਬੱਚੇ ਨੂੰ ਤਰਸ। ਯਾਰ ਕੌਣ ਆ ਤੂੰ? ਤੂੰ ਇਹ ਚੀਜ਼ਾਂ ਮੈਨੂੰ ਕਿਉਂ ਕਹਿ ਰਿਹਾ?
ਅੱਛਾ, ਤੁਹਾਨੂੰ ਲੱਗਦਾ ਵੀ ਤੁਸੀਂ ਉਹਨਾਂ ਨੂੰ, ਜਿਵੇਂ ਕਾਫੀ ਤੁਸੀਂ ਆਪਣੀ ਇੰਟਰਵਿਊਜ਼ ਦੇ ਵਿੱਚ ਦੱਸਿਆ ਵੀ ਉਹ ਸਾਡੀ ਐਜ਼ ਅ ਫੈਮਿਲੀ ਮੈਂਬਰ ਰਹੇ ਨੇ, ਤੁਹਾਨੂੰ ਲੱਗਦਾ ਵੀ ਤੁਹਾਨੂੰ ਬੈਲੈਂਸ ਨਹੀਂ ਬਣਾਉਣਾ ਆਇਆ ਵੀ ਉਹਨਾਂ ਨੂੰ ਤੁਸੀਂ ਘਰ ਦੇ ਵਿੱਚ ਰੱਖਿਆ ਤੇ ਘਰ ਦੇ ਵਿੱਚ ਜੇ ਕੰਮ ਨੂੰ ਆਪਾਂ ਕੰਮ ਤੱਕ ਰੱਖਦੇ ਜਾਂ ਚੀਜ਼ਾਂ ਥੋੜੀਆਂ ਜਿਹੀਆਂ ਉਦੋਂ ਸਟੇਬਲ ਰੱਖਦੇ ਵੀ ਅੱਜ ਸ਼ਾਇਦ ਇਹ ਚੀਜ਼ਾਂ ਨਾ ਲੱਗਦੀਆਂ?
ਹਾਂ ਹਾਂ ਮੈਂ ਤੁਹਾਨੂੰ ਹਾਂ ਮੈਂ ਤੁਹਾਨੂੰ ਦੱਸਦਾ ਜੀ, ਅਸੀਂ ਬਹੁਤ ਸਟੇਬਲ ਰੱਖਿਆ ਸੀ, A to Z ਸਾਰੀਆਂ ਚੀਜ਼ਾਂ ਸਟੇਬਲ ਸੀਗੀਆਂ। ਸਿਰਫ ਇਹਨੂੰ ਖਰਾਬ ਕਰਨ ਲਈ ਇਹਦਾ ਭਰਾ ਆਇਆ ਸੀ, ਜਿਹੜਾ ਇਹਦਾ ਬ੍ਰਦਰ ਆ ਸਮਰਾਨ ਖਾਨ। ਹੁਣ ਸਾਰੀ ਜੋ ਵੀ ਇਹਨੇ ਪ੍ਰਾਪਰਟੀ ਹੁਣ ਬਣਾਈ ਆ ਆਹ ਤਿੰਨ ਸਾਲ ਦੇ ਵਿੱਚ, ਉਹ ਇਹਦੇ ਨਾਮ ਤੇ ਨਹੀਂ ਹੈਗੀ। ਕਿਉਂ ਨਹੀਂ ਹੈਗੀ ਇਹਦੇ ਨਾਮ ਤੇ? ਸਾਡੇ ਕੇਸ ਚੱਲ ਰਹੇ ਨੇ। ਜੇ ਸਾਡੇ ਕੇਸ ਦੇ ਵਿੱਚ ਅਸੀਂ ਕੋਰਟ 'ਚ ਪੁੱਛਾਂਗੇ ਪ੍ਰਾਪਰਟੀ ਕਿਵੇਂ ਬਣਾਈ ਤੂੰ, ਤੇਰੇ ਕੋਲ ਤਾਂ ਕੁਝ ਵੀ ਨਹੀਂ ਸੀ। ਹੁਣ ਸਾਰੀ ਪ੍ਰਾਪਰਟੀ ਇਹਦੇ ਨਾਮ ਤੇ ਆ, ਇਹਦੇ ਬ੍ਰਦਰ ਦੇ ਨਾਂ ਤੇ ਜਾਂ ਇਹਦੇ ਘਰਦਿਆਂ ਦੇ ਨਾਂ ਤੇ ਆ।
ਹੂੰ
ਇਹਦੇ ਨਾਂ ਤੇ ਤਾਂ ਇੱਕ ਰੁਪਈਆ ਵੀ ਹੈ ਨਹੀਂਗਾ। ਅੱਛਾ, ਕੱਲ ਨੂੰ ਇਹ ਅੰਦਰ ਜਾਂਦਾ, ਪ੍ਰਾਪਰਟੀ ਕਿਹਦੇ ਕੋਲੇ ਜਾਊ?
ਬ੍ਰਦਰ ਕੋਲ।
ਕੱਲ ਨੂੰ ਇਹਨੂੰ ਕੁਝ ਹੁੰਦਾ, ਪ੍ਰਾਪਰਟੀ ਕਿਹਦੇ ਕੋਲੇ ਜਾਊ? ਅੱਛਾ, ਜੇ ਇਹਨੂੰ ਹੋ ਜਾਂਦਾ ਤੇ ਨੁਕਸਾਨ ਕਿਹਦਾ? ਮੇਰਾ। ਮੇਰਾ ਪਚੱਤਰ ਲੱਖ ਮਰਨਾ ਹੈ।
ਤੁਹਾਡੇ ਕੋਲ ਪ੍ਰੂਫ ਹੈਗੇ ਨੇ ਵੀ ਤੁਸੀਂ ਪਝੱਤਰ ਲੱਖ ਲਾਇਆ?
ਕੋਰਟ ਦੇ ਵਿੱਚ ਫਿਰ ਕੇਸ ਲੱਗੇ ਹੋਏ ਨੇ ਨਾ, ਸਾਰਾ ਕੁਝ ਉੱਥੇ ਹੀ ਨਾ। ਫਿਰ ਕੋਰਟ ਦੇ ਵਿੱਚ ਤਰੀਕਾਂ ਕਾਹਦੀਆਂ ਪੈਂਦੀਆਂ ਨੇ?
ਪਿੱਛੇ ਜੇ ਤਾਂ ਨਾਲ ਇੱਕ ਕੇਸ ਜਿੱਤੇ ਵੀ ਸੀਗੇ।
ਕੋਈ ਕਾਹਦਾ ਕੇਸ ਜਿੱਤਿਆ ਹੈ? ਉਹ ਤਾਂ ਸਟੇ ਟੁੱਟੀ ਸੀ।
ਨਹੀਂ।
ਕੋਰਟ ਨੇ ਕਿਹਾ ਵੀ ਇਹ ਗਰੀਬ ਬੰਦਾ ਬਈ, ਇਹ ਪੈਸੇ ਨਹੀਂ ਇਹਦੇ ਕੋਲੇ ਹੈਗੇ। ਮੈਂ ਕਿਹਾ ਜੀ ਐ ਕਰੋ, ਕੋਰਟ ਜੱਜ ਸਾਹਿਬ ਦੇ ਦਿਓ ਪਰਮਿਸ਼ਨ।
ਹੂੰ
ਜੱਜ ਸਾਹਿਬ ਨੇ ਇਹਨੂੰ ਗਾਉਣ ਦੀ ਪਰਮਿਸ਼ਨ ਦੇਤੀ ਵੀ ਪੈਸਾ ਇਕੱਠਾ ਕਰ ਭਾਈ ਆਪਦੇ ਲਾ।
ਹੂੰ
ਕੇਸ ਤਾਂ ਸਟਿਲ ਪੈਂਡਿੰਗ ਚੱਲ ਰਹੇ ਨੇ।
ਕੀ ਇਹ ਚੀਜ਼ ਕੇਸ ਉਹਦੇ ਵਿੱਚ ਹੋਇਆ ਵੀ ਉਹ ਕਮਾਉਣਗੇ ਤੇ ਤੁਹਾਨੂੰ ਤੁਹਾਡਾ ਪੈਸਾ ਵਾਪਸ ਕਰਨਗੇ?
ਤੇ ਫਿਰ ਸਟੇ ਫਿਰ ਸਟੇ ਕਾਹਦੀ ਟੁੱਟੀ ਹੈ? ਕਿਹੜਾ ਕਦੀ ਤੁਸੀਂ ਇਹ ਤੋਂ ਪੁੱਛਿਆ? ਪੁੱਛੋ ਕਿ ਵੀ ਤੇਰੇ ਕੋਲੇ ਸਟੇ, ਮਤਲਬ ਕਿ ਕੇਸ ਦੇ ਜਿਹੜੇ ਡਿਸਮਿਸ ਆਰਡਰ ਹੁੰਦੇ ਨੇ, ਜਦੋਂ ਕੇਸ ਡਿਸਮਿਸ ਹੋ ਜਾਂਦਾ, ਵੀ ਉਹਦੇ ਆਰਡਰ ਲਿਆ ਕੇ ਦਿਖਾ ਸਾਨੂੰ।
ਹੂੰ ਹੂੰ
ਸਟੇ ਟੁੱਟਣ ਦੇ ਆਰਡਰ ਨੇ ਵੀ ਤੂੰ ਕੰਮ ਕਰ, ਵੀ ਇਹਨੂੰ ਕੰਮ ਕਰਨ ਲਈ ਟਾਈਮ ਦਿੱਤਾ, ਵੀ ਤੂੰ ਸਾਡੇ ਪੈਸੇ ਲਾ, ਤੂੰ ਆਪਣਾ ਕਿਸੇ ਮੋਹਤਬਾਰ ਬੰਦਿਆਂ ਨੂੰ ਵਿੱਚ ਪਾ, ਕਿਸੇ ਇੰਡਸਟਰੀ ਦੇ ਬੰਦਿਆਂ ਨੂੰ ਵਿੱਚ ਪਾ, ਵੀ ਤੂੰ ਸਾਡੇ ਨਾਲ ਬੈਠ ਕੇ ਟੇਬਲ ਟਾਕ ਕਰ ਵੀ ਤੇਰਾ ਕਿੰਨੇ ਚ ਨਿਬੜਦਾ, ਤੇ ਤੈਨੂੰ ਇਸ ਲਈ ਕਮਾਉਣ ਲਈ ਟਾਈਮ ਦਿੱਤਾ ਜੀ, ਤੂੰ ਸਾਨੂੰ ਕਮਾ ਕੇ ਥਾਪੀਆਂ ਮਾਰਨ ਲੱਗ ਗਿਆ।
ਤੁਹਾਡੇ ਨਾਮ ਤੇ ਥਾਪੀਆਂ ਵੱਜਦੀਆਂ ਨੇ ਹੁਣ।
ਬਾਜ ਮਾਰਦਾ ਜੀ ਉਹ। ਇੰਗਲੈਂਡ ਗਿਆ ਵੀ ਤੂੰ ਜਾਣਾ ਤੂੰ ਚੁੱਪ ਕਰਕੇ ਚੁੱਪ ਚਪੀਤੇ ਜਾ ਕੇ ਇੰਗਲੈਂਡ ਜਾ ਕੇ ਗਿਆ ਤਾਂ ਚੋਰੀ ਆ ਤੂੰ। ਤੂੰ ਇਹ ਨਹੀਂ ਵੀ ਸੋਸ਼ਲ ਮੀਡੀਆ ਤੇ ਪਾ ਕੇ ਗਿਆ।
ਹੂੰ
ਜਦੋਂ ਤੂੰ ਏਅਰਪੋਰਟ ਤੇ ਉਤਰਿਆ ਤੂੰ ਮੈਨੂੰ ਥਾਪੀ ਮਾਰੀ, ਮੈਂ ਤੇਰੇ ਸ਼ੋਅ ਕੈਨਸਲ ਕਰਾਏ ਉੱਥੇ। ਫਿਰ ਲੋਕਾਂ ਨੂੰ ਡਾਕਟਰ ਜੂਸ ਨਾਲ ਫੋਟੋ ਪਾ ਰਿਹਾ। ਡਾਕਟਰ ਜੂਸ ਦੀ ਮੇਰੇ ਕੋਲ ਪਰਸਨਲ ਇੰਸਟਾਗ੍ਰਾਮ ਦੇ ਉੱਤੇ ਮੇਰੇ ਕੋਲ ਚੈਟ ਪਈ ਆ। ਉਹ ਕਹਿੰਦੇ ਭਾਜੀ we are not doing a work with this guy, ਅਸੀਂ ਇਹਦੇ ਨਾਲ ਕੋਈ ਕੰਮ ਨਹੀਂ ਕਰ ਰਹੇ, ਕਿਉਂਕਿ ਅਸੀਂ ਜੈਜ਼ੀ ਭਾਜੀ ਦੇ ਬਹੁਤ ਜ਼ਿਆਦਾ ਲਾਇਲ ਆ, ਬਈ ਅਸੀਂ ਉਹਨਾਂ ਦੇ ਪਰਿਵਾਰ ਮਾਣਕ ਪਰਿਵਾਰ ਦੇ ਬਹੁਤ ਕਲੋਜ਼ ਹੈ, ਵੀ ਅਸੀਂ ਇਹਦੇ ਨਾਲ ਕੋਈ ਕੰਮ ਨਹੀਂ ਕਰਦੇ।
ਹੂੰ
ਰੈਂਡਮਲੀ ਇਹ ਇੱਥੋਂ ਲੰਘ ਰਿਹਾ ਸੀ, ਮੇਰੀ ਸ਼ੂਟ ਚੱਲਦੀ ਸੀ, ਮੈਨੂੰ ਫੋਟੋ ਖਿਚਾਉਣ ਲਈ ਮੈਨੂੰ ਇਹਨੇ ਰਿਕੁਐਸਟ ਕੀਤੀ ਤੇ ਸਾਨੂੰ ਖਿਚਾਉਣੀ ਪਈ, ਨਹੀਂ ਅਦਰਵਾਈਜ਼ ਸਾਨੂੰ ਇਹਦੇ ਨਾਲ ਕੋਈ ਮਤਲਬ ਨਹੀਂ। ਸੁਖਸ਼ਿੰਦਰ ਛਿੰਦਾ ਜੀ ਨੂੰ ਉੱਥੇ ਇਹਨੇ ਵੀਡੀਓ ਪਾਈ ਵੀ ਜਸਟ ਸਾਨੂੰ ਵਿਖਾਉਣ ਲਈ ਮੈਂ ਬਹੁਤ ਕਰ ਰਿਹਾ, ਜਿੱਦਣ ਤੇਰਾ ਗਾਣਾ ਆਊਗਾ ਫੇਰ ਗੱਲ ਕਰਿਓ, ਕਿਉਂਕਿ
ਅੱਛਾ, ਉਹ ਕਾਫੀ ਤੁਹਾਡੇ ਤੇ ਬਲੇਮ ਲਾਉਂਦੇ ਨੇ ਵੀ ਮੇਰੇ ਗਾਣੇ ਨਹੀਂ ਲੱਗ ਸਕਦੇ, ਮੇਰੇ ਤੇ ਸਟ੍ਰਾਈਕ ਵੱਜ ਰਹੀ ਹੈ, ਮੇਰਾ ਕੰਮ ਸਾਰਾ ਰੋਲਤਾ।
ਯਾ ਮੈਂ ਸਾਡਾ ਨਹੀਂ ਰੋਲਿਆ, ਮੈਂ ਬਹੁਤ ਹੋ ਰਿਹਾ, ਮੈਂ ਮੈਂ ਕਿਉਂ ਲੈ ਲਈਏ?
ਤੁਸੀਂ ਖੱਜਲ ਹੋ ਰਹੇ ਹੋ? ਕੇਸ ਵਾਪਸ ਲੈ ਲਓ ਫਿਰ।
ਮੇਰੀਆਂ ਲਿਮਟਾਂ ਕੌਣ ਭਰੂਗਾ? ਤੁਸੀਂ ਮੇਰੀਆਂ ਲਿਮਟਾਂ ਨੇ, ਮੈਂ ਪਝੱਤਰ ਲੱਖ ਰੁਪਈਆ ਆਪਦੇ,
ਨਹੀਂ, ਤੁਸੀਂ ਬੈਠ ਕੇ ਸੋਚਿਆ ਨਹੀਂ ਵੀ ਕਦੇ ਬੈਠ ਕੇ ਨਿਬੇੜੀਏ, ਕੋਈ ਕਲਾਕਾਰ ਦਾ ਅੱਗੇ ਮੋਤਬਰ ਹੋਵੇ?
ਕੌਣ ਬੈਠੂਗਾ? ਉਹ ਕੋਈ ਕਲਾਕਾਰਾਂ ਨੂੰ ਤਾਂ ਗਾਲਾਂ ਕੱਢਦਾ, ਮੇਰੇ ਕੋਲ ਵੀਡੀਓ ਪਈ ਆ। ਆ ਪਿਛਲੇ ਰਮਲੇ ਅੰਕਲ ਦੇ ਮੇਲੇ ਤੇ ਕਲਾਕਾਰਾਂ ਨੂੰ ਗਾਲਾਂ ਕੱਢ ਕੇ ਹਟਿਆ। ਕਿਹੜਾ ਕਲਾਕਾਰ ਇਸ ਬੰਦੇ ਨਾਲ ਖੜੂਗਾ?
ਨਹੀਂ, ਤੁਸੀਂ
ਤੁਹਾਡੇ ਮਦਰ ਖੁਦ ਕਲਾਕਾਰ ਨੇ,
ਹੂੰ
ਦਲਜੀਤ ਕੌਰ, ਪੰਜਾਬ ਦੀ ਜਾਣੀ ਪਹਿਚਾਣੀ ਆਵਾਜ਼ ਹੈ, ਠੀਕ ਆ। ਮੇਰੇ ਮਦਰ ਥੋੜੇ ਸੀਨੀਅਰ ਨੇ ਉਹਨਾਂ ਤੋਂ, ਸੁਖਵੰਤ ਸੁੱਖੀ। ਮੈਂ ਤੁਹਾਨੂੰ ਕਹੀ ਨਾ ਵੀ ਜੇ ਐਡੇ ਪੰਡਾਲ ਦੇ ਵਿੱਚ ਤੁਸੀਂ ਬੈਠੇ ਹੋਵੋ, ਤੁਹਾਡੇ ਮਦਰ ਬੈਠੇ ਹੋਣ, ਤੇ ਇੱਕ ਬੰਦਾ ਕਹੇ ਵੀ ਕਲਾਕਾਰਾਂ ਦਾ ਤਾਂ ਫਿੱਟੇ ਮੂੰਹ, ਤੁਸੀਂ ਕੀ ਕਰੋਗੇ ਉੱਥੇ?
ਹੂੰ ਹੂੰ ਸੁਣਨ ਵਾਲੇ ਲੋਕਾਂ ਦਾ ਕਸੂਰ ਹੈ ਜੋ ਸੁਣੇ ਉਹਨਾਂ ਨੇ ਬੈਠ ਕੇ।
ਬਿਲਕੁਲ, ਫਿਰ ਉਹ ਕਲਾਕਾਰਾਂ ਦਾ ਕਸੂਰ ਹੈ।
ਅੱਛਾ, ਤੁਹਾਨੂੰ ਨਹੀਂ ਲੱਗਦਾ ਵੀ ਗਾਇਕੀ ਦੇ ਵਿੱਚ ਅੱਜ ਕੱਲ ਲੋਕਾਂ ਦੇ ਜਿਹੜਾ ਸੁਣਨ ਵਾਲਿਆਂ ਦਾ ਟੇਸਟ ਹੈ ਉਹ ਜ਼ਿਆਦਾ ਖਰਾਬ ਹੋ ਰਿਹਾ ਰੈਦਰ then ਜਿਹੜੇ ਗਾਉਂਦੇ ਨੇ?
ਇਹ ਦੇਖੋ, ਪਹਿਲੀ ਗੱਲ ਤਾਂ ਇਹ ਮੁੱਢ ਤੋਂ ਆ ਸਾਡੀ ਇੰਡਸਟਰੀ ਇਕੱਠੀ ਨਹੀਂ ਹੋ ਸਕਦੀ, ਨਹੀਂ ਹੁੰਦੀ, ਕਿਉਂਕਿ ਇੱਥੇ ਹਰੇਕ ਦੇ ਆਪਦੇ ਆਪਦੇ ਮੂੰਹ ਨੇ, ਲੱਤਾਂ ਖਿੱਚਦੇ ਨੇ, ਹਰੇਕ ਦੇ ਆਪਦੇ ਆਪਦੇ, ਕਿਸੇ ਦਾ ਮੂੰਹ ਸੱਜੇ ਆ, ਕਿਸੇ ਦਾ ਖੱਬੇ ਆ।
ਕਿਉਂ ਨਹੀਂ ਹੁੰਦੀ? ਲੱਤਾਂ ਖਿੱਚਦੇ ਨੇ ਜ਼ਿਆਦਾ।
ਹਰੇਕ ਅਗਲਾ ਕਹਿੰਦਾ ਮੈਂ ਯਾਰ ਇੰਨਾ ਟਾਈਮ ਇੰਡਸਟਰੀ ਨੂੰ ਦਿੱਤਾ, ਮੈਂ ਵੱਡਾ।
ਹੂੰ
ਪਰ ਇੱਕ ਨੂੰ ਵੱਡਾ ਮੰਨਣਾ ਪੈਣਾ ਕਿਸੇ ਨੂੰ, ਜੇ ਤੁਸੀਂ ਇੰਡਸਟਰੀ ਬਚਾਉਣੀ ਹੈ।
ਨਹੀਂ ਤਾਂ ਇੱਥੇ ਐਂ ਹੀ ਪ੍ਰੋਡਿਊਸਰਾਂ ਨਾਲ ਵੀ ਧੱਕੇ ਹੋਣਗੇ, ਐਂ ਹੀ ਸਿੰਗਰਾਂ ਨਾਲ ਵੀ ਧੱਕੇ ਹੋਣਗੇ।
ਹੂੰ
ਮੈਂ ਇਹ ਨਹੀਂ ਕਹਿੰਦਾ ਵੀ ਸਿੰਗਰ ਸਹੀ ਨੇ ਜਾਂ ਸਿੰਗਰ ਗਲਤ, ਮਤਲਬ ਵੀ ਗਲਤ ਨੇ।
ਹੂੰ
ਮੈਂ ਕਹਿੰਦਾ ਪ੍ਰੋਡਿਊਸਰ ਸਹੀ ਨਹੀਂ, ਪ੍ਰੋਡਿਊਸਰ ਗਲਤ ਵੀ ਨੇ। ਇਹ ਕੋਈ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ।
ਅੱਛਾ, ਤੁਹਾਨੂੰ ਲੱਗਦਾ ਹੈ ਵੀ ਇੱਕ ਪਿੱਛੇ ਜੇ ਮਾਮਲਾ ਕਾਫੀ ਨਾਮੀ ਕਲਾਕਾਰ ਦਾ ਹੋਇਆ, ਕਾਕੇ ਦਾ ਜਿਹੜਾ, ਉਹਨਾਂ ਦੇ ਵੀ ਸਟੇ ਲੱਗੀ, ਉਹਨਾਂ ਦੀ ਵੀ ਗਾਇਕੀ ਬੰਦ ਹੋਈ, ਪਰ ਉਹਨਾਂ ਦੇ ਵਿੱਚੋਂ ਸਹਿਮਤੀ ਹੋ ਗਈ ਹੈ।
ਹਾਂਜੀ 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 ਹਾਂ।
ਉਹ ਉਹ ਕਿਉਂ ਹੋਈ ਹੈ ਉਹ ਸਹਿਮਤੀ?
ਕਿਉਂ ਮੈਂ ਹੁਣ ਆ ਗਈ ਨਾ ਉਹੀ ਗੱਲ ਆ ਗਈ ਨਾ, ਮੈਂ ਉਹੀ ਗੱਲ ਤੇ ਆ ਗਿਆ ਨਾ।
ਤੁਸੀਂ ਨਹੀਂ ਬੈਠ ਕੇ ਸੋਚਿਆ ਵੀ ਅਸੀਂ ਸਹਿਮਤੀ ਕਰੀਏ, ਕਿਉਂਕਿ ਤੁਹਾਡਾ ਵੀ ਕੰਮ ਓਨਾ ਹੀ ਰੁਕਿਆ ਜਿੰਨਾ ਉੱਧਰ।
ਫਿਰ ਉਹ ਕਾਕਾ ਸਿਆਣਾ ਰਹਿ ਗਿਆ ਨਾ, ਕਾਕੇ ਨੇ ਇੰਡਸਟਰੀ ਦੇ ਵਿੱਚ ਗਰੋ ਕਰਨਾ। ਕਾਕੇ ਨੂੰ ਇਹ ਚੀਜ਼ ਦਾ ਪਤਾ ਵੀ ਮੈਂ ਇੰਡਸਟਰੀ 'ਚ ਗਰੋ ਕਰਨਾ, ਮੈਂ ਇੰਡਸਟਰੀ ਦੇ ਵਿੱਚ ਵਧਣਾ।
ਹੂੰ
ਉਹ ਇਹ ਚੀਜ਼ਾਂ ਦੇ ਵਿੱਚ ਨਹੀਂ ਪੈਣਾ ਚਾਹੁੰਦਾ। ਉਹਨੇ ਬੈਠ ਕੇ ਉਹ ਚੀਜ਼ ਨੂੰ ਸਮਝੌਤਾ ਕੀਤਾ। ਨਹੀਂ, ਦਸ ਕਰੋੜ ਦਾ ਕਲੇਮ ਬਹੁਤ ਵੱਡਾ ਕਲੇਮ ਹੁੰਦਾ।
ਹੂੰ
ਕਾਕਾ ਇੱਕ ਬਹੁਤ ਗਰੀਬ ਪਰਿਵਾਰ ਦੇ ਵਿੱਚੋਂ ਉੱਠ ਕੇ ਬੰਦੇ ਨੇ ਮਿਹਨਤ ਕਰਕੇ ਇੱਥੇ ਤੱਕ ਆਇਆ।
ਸੇਮ ਚੀਜ਼ ਹਸਨ ਮਾਣਕ ਵੀ ਕਹਿੰਦਾ ਹੈ।
ਕੀ ਕੀਤਾ, ਕਿੰਨਾ ਕੁ ਉੱਤੇ ਆਇਆ, ਸਾਨੂੰ ਗਰੀਬ ਕਰ ਗਿਆ ਉਹ। ਫਿਰ ਉਹਨੇ ਕਿਸੇ ਦੀ ਮੰਨੀ ਥੋੜੀ ਹੈ। ਕਾਕੇ ਨੇ ਪਹਿਲ ਤਾਂ ਕੀਤੀ ਨਾ, ਕਾਕੇ ਨੇ ਪਿੰਕੀ ਧਾਲੀਵਾਲ ਨਾਲ ਸਕਾਈ ਡਿਜੀਟਲ ਦੇ ਨਾਲ ਬੈਠ ਕੇ ਪਹਿਲ ਕੀਤੀ, ਫਿਰ ਹਾਂ ਰਾਜੀਨਾਮੇ ਦੀ ਪਹਿਲ ਕੀਤੀ, ਫਿਰ ਉਹਨੇ ਕੀਤਾ।
ਹੂੰ ਰਾਜੀਨਾਮੇ ਦੀ।
ਸਾਨੂੰ ਤਾਂ ਇੱਥੇ ਡਰਾਇਆ ਧਮਕਾਇਆ ਜਾਂਦਾ ਵੀ ਇਹਦੇ ਨਾਲ ਕੰਪਰੋਮਾਈਜ਼ ਕਰੋ, ਨਹੀਂ ਤਾਂ ਐਂ ਕਰ ਦਿਆਂਗੇ। ਅਮਰੀਕਾ ਤੱਕ ਮੈਨੂੰ ਬੰਦੇ ਮੈਨੂੰ ਫੋਨ ਕਰਕੇ ਮੈਨੂੰ ਉੱਥੇ ਮਿਲਣ ਆਉਂਦੇ ਰਹੇ ਨੇ।
ਹੂੰ
ਮੈਂ ਨਾਮ ਨਹੀਂ ਅਜੇ ਲੈਣਾ ਚਾਹੁੰਦਾ ਵੀ ਕਿਹੜੇ ਕਿਹੜੇ ਬੰਦੇ ਸੀਗੇ ਉਹ। ਉਹ ਬੰਦਿਆਂ ਦੀ ਵੀ ਨਹੀਂ ਇਸ ਬੰਦੇ ਨੇ ਗੱਲ ਮੰਨੀ। ਇੰਡਸਟਰੀ ਦੇ ਮੰਨੇ ਮਨਮੰਨੇ ਜਿਹੜੇ ਕਲਾਕਾਰ, ਤੁਸੀਂ ਕਹਿੰਦੇ ਹੋ ਕਲਾਕਾਰ, ਮੈਂ ਅੱਗੇ ਵੀ ਇੰਟਰਵਿਊਆਂ 'ਚ ਕਿਹਾ, ਮਾਸ਼ਾ ਅਲੀ, ਜੀ ਖਾਨ, ਕਮਲ ਖਾਨ, ਇਹਨਾਂ ਨੇ ਵੀ, ਮੈਂ ਇਹਨਾਂ ਦੀ ਵੀ ਗੱਲ ਮੰਨ ਗਿਆ ਸੀ। ਮੈਂ ਕਿਹਾ ਮਨਾਓ ਜੀ ਕਰੋ। ਇਹਨਾਂ ਨੂੰ ਵੀ ਇਸ ਬੰਦੇ ਨੇ ਟਕਰਾ ਮਤਲਬ ਤੋੜਤਾ ਵੀ ਗੱਲਾਂ 'ਚ ਕਰਕੇ। ਅੱਜ ਉਹ ਬੰਦੇ ਮੇਰੇ ਮੂਹਰੇ ਕਿਵੇਂ ਕਰ ਜਾਣਗੇ ਵੀ ਹਾਂ ਭਾਈ ਇਹਦੀ ਤੂੰ ਨੇੜ ਲੈ, ਜਦੋਂ ਉਹਨਾਂ ਨੇ ਉਹਦੀ ਗੱਲ ਹੀ ਨਹੀਂ ਮੰਨੀ। ਗੱਲ ਬਾਈ ਮੰਨਣ ਦੀ ਨਾ ਕਿਸੇ ਨੂੰ ਆਦਤ ਹੋਣੀ ਚਾਹੀਦੀ ਹੈ, ਝੁਕਣਾ ਝੁਕਣਾ ਆਉਣਾ ਚਾਹੀਦਾ ਤੁਹਾਨੂੰ। ਕਿਸੇ ਦੇ ਨਾਲ ਗੱਲ ਕਰਨੀ ਹੋਵੇ ਤੁਹਾਨੂੰ ਝੁਕਣਾ ਪੈਂਦਾ, ਫੇਰ ਤੁਹਾਡੇ ਨਾਲ। ਜੇ ਤੁਸੀਂ ਕਹੋਗੇ ਵੀ ਨਹੀਂ ਮੈਂ ਹੀ ਮੈਂ, ਫਿਰ ਕੁਲਦੀਪ ਮਾਣਕ ਦੀ ਬੇਟੀ ਨੇ ਕਿਉਂ ਕਹਿਤਾ ਇਹਦੇ ਬਾਰੇ, ਸ਼ਕਤੀ ਮਾਣਕ ਨੇ ਕਿਉਂ ਬੋਲਿਆ ਵੀ ਨਾ ਤਿੰਨਾਂ ਚ ਨਾ ਤੇਰਾਂ ਚ, ਸਾਡੇ ਪਰਿਵਾਰ ਦਾ ਨਾਮ ਖਰਾਬ ਕਰਦਾ।
ਹੂੰ
ਅੱਛਾ ਚਲੋ ਮੈਂ ਖਰਾਬ, ਮੇਰੇ ਨਾਲ ਤਾਂ ਰੌਲਾ ਹੈ, ਮੇਰੇ ਨਾਲ ਤਾਂ ਇਹਦੀ ਕੋਰਟ ਦੇ ਵਿੱਚ ਚੱਲ ਰਿਹਾ, ਇਹਦੀ ਮਾਸੀ ਨਾਲ ਤਾਂ ਕੋਈ ਰੌਲਾ ਨਹੀਂ ਸੀ ਸ਼ਕਤੀ ਮਾਣਕ ਨਾਲ, ਇਹਦੇ ਸਕੇ ਮਾਮਿਆਂ ਨਾਲ ਤਾਂ ਕੋਈ ਰੌਲਾ ਨਹੀਂ ਸੀ।
ਹੂੰ ਹੂੰ ਇਹ ਵੀਡੀਓ ਦੇ ਵਿੱਚ ਕਹਿ ਰਹੇ ਨੇ ਵੀ ਮੇਰੀ ਸਾਰੀ ਫੈਮਿਲੀ, ਮੇਰੇ ਮਾਮੇ ਚਾਚੇ ਜਿੰਨੇ ਵੀ ਨੇ ਸਾਰੇ ਤੁਹਾਡੇ ਨਾਲ ਰਲੇ ਹੋਏ ਨੇ, ਵੀ ਰਲ ਕੇ ਕਰਾ ਰਹੇ ਹੋ।
ਹਾਂ ਕਿਉਂ ਮੇਰੇ ਨਾਲ ਕੋਈ ਯਾਰ ਉਹ ਤਾਂ ਸਾਡੀ ਫੈਮਿਲੀ ਦੇ ਨਾਲ ਤਾਂ ਸ਼ੁਰੂ ਤੋਂ ਮੇਰੇ ਮਦਰ ਨੇ ਉਹਨਾਂ ਦੇ ਨਾਲ ਗਾਇਆ ਮਾਣਕ ਸਾਹਿਬ ਨਾਲ, ਮੇਰੀ ਮਾਸੀ ਨੇ ਮਾਣਕ ਸਾਹਿਬ ਨਾਲ ਗਾਇਆ। ਸਾ ਮੈਨੂੰ ਤਾਂ ਗੁੜਤੀ ਕੁਲਦੀਪ ਮਾਣਕ ਸਾਹਿਬ ਦੀ ਵਾਈਫ ਦੀ ਆ, ਸਾਡੇ ਤਾਂ ਪਰਿਵਾਰਕ ਰਿਲੇਸ਼ਨ ਨੇ। ਤੂੰ ਤੀਜਾ ਬੰਦਾ ਹੈ, ਤੇਰੀ ਨਹੀਂ ਬਣਦੀ।
ਸਾਨੂੰ ਤੂੰ ਝੂਠ ਬੋਲ ਕੇ ਸਾਡੇ ਘਰੇ ਆਇਆ ਵੀ ਸਾਨੂੰ ਕਿਹਾ ਵੀ ਵੀ ਸਾਡਾ ਤਾਂ ਪਰਿਵਾਰ ਬਹੁਤ ਵਧੀਆ।
ਅੱਛਾ, ਜਦ ਸਾਈਨ ਕੀਤਾ ਸੀ ਉਦੋਂ ਇਹ ਗੱਲਾਂ ਖੁੱਲੀਆਂ ਨਹੀਂ ਸੀ?
ਨਾ ਨਾ ਨਾ, ਸਾਨੂੰ ਤਾਂ ਕਹਿੰਦਾ ਸੀ ਵੀ ਵੀ ਸਾਡਾ ਤਾਂ ਪਰਿਵਾਰ ਇੱਕ ਹੈ, ਸਾਡਾ ਤਾਂ ਜੀ ਮੈਂ ਤਾਂ ਮਨਾ ਲੂੰਗਾ ਜੀ, ਨਾਨੀ ਦੇ ਗੋਡੀ ਪੈ ਜਾਊਗਾ।
ਹੂੰ ਹੂੰ
ਜਦੋਂ ਸਾਡਾ ਲੱਗ ਗਿਆ ਪੈਸਾ, ਸਾਡਾ ਜਦੋਂ ਕੰਮ ਸ਼ੁਰੂ ਹੋ ਗਿਆ, ਉਦੋਂ ਚੱਕ ਕੇ ਮਾਂ ਦੇ ਪੁੱਤ ਨੂੰ ਇੰਟਰਵਿਊ ਤੇ ਮੈਂ ਲੈ ਗਿਆ ਤੇ ਉੱਥੇ ਜੱਜੀ ਭਾਜੀ ਨੂੰ ਗਲਤ ਬੋਲ ਗਿਆ।
ਹੂੰ ਕੀ ਉਹ ਚੀਜ਼ਾਂ ਤੁਹਾਨੂੰ ਪਹਿਲਾਂ ਪਤਾ ਸੀ ਵੀ ਇਹ ਚੀਜ਼ਾਂ ਆਉਣਗੀਆਂ?
ਨਾ, ਜਦੋਂ ਅੱਛਾ ਹੁਣ ਜਿਹੜੇ ਇੰਟਰਵਿਊਜ਼ ਨੇ, ਚਾਹੇ ਤੁਸੀਂ ਵੀ ਹੈ ਯਾਰ, ਤੁਹਾਨੂੰ ਟੀਆਰਪੀ ਚਾਹੀਦੀ ਹੈ, ਤੁਸੀਂ ਟੀਆਰਪੀ ਵਾਲੀ ਗੱਲ ਕਰੋਗੇ।
ਹੂੰ
ਹੁਣ ਜਦੋਂ ਜਾ ਕੇ ਮੈਨੂੰ ਉਦੋਂ ਤਾਂ ਮੈਨੂੰ ਦੱਸਿਆ ਨਾ, ਜਦੋਂ ਇੰਟਰਵਿਊ ਆ ਗਈ ਮੈਂ ਕਿਹਾ ਯਾਰ ਆਹ ਕੀ ਚੀਜ਼ ਆ ਵੀ।
ਕਈ ਤਾਂ ਇਹ ਵੀ ਕਹਿੰਦੇ ਨੇ ਵੀ ਪਤਾ ਨਹੀਂ ਇੰਦੀ ਬਲਿੰਗ ਦੇ ਪਰਸਨਲ ਗਰਜ ਸੀਗੇ ਮਾਣਕ ਪਰਿਵਾਰ ਨਾਲ, ਵੀ ਉਹਨਾਂ ਨੇ ਤਾਂ ਇਹ ਲਾਂਚ ਕੀਤਾ ਵੀ ਉਹ ਚੀਜ਼ ਨੂੰ ਉੱਤੇ ਲਿਆ ਸਕੇ।
ਮਾਣਕ ਪਰਿਵਾਰ ਨੇ ਮੇਰਾ ਕਰਜ਼ਾ ਦੇਣਾ ਜਾਂ ਮੈਂ ਉਹਨਾਂ ਦਾ ਦੇਣਾ? ਕੀ ਸਾਡਾ ਆਪਸ ਦੇ ਵਿੱਚ ਕੀ ਇਹੋ ਜਿਹਾ ਲੈਣ ਦੇਣ ਦਾ ਕੋਈ ਰੁਕਾਵਟ ਹੋਈ ਹੈ? ਸ਼ੈਂਟੂ ਨੂੰ ਮੈਂ ਭੈਣ ਕਹਿਣਾ, ਜੁੱਦੀ ਮੇਰੇ ਤੋਂ ਵੱਡਾ, ਜੁੱਦੀ ਤੇ ਮੇਰੀ ਮਾਸੀ ਦਾ ਬੇਟਾ ਤੇ ਸ਼ੈਂਟੂ ਇਹ ਸਮਕਾਲੀ ਨੇ।
ਹੂੰ
ਮੈਂ ਤਾਂ ਇਹਨਾਂ ਤੋਂ ਬਹੁਤ ਛੋਟਾ ਹਾਂ।
ਅੱਛਾ, ਅੱਜ ਕਿੰਨਾ ਪਛਤਾਵਾ ਹੋ ਰਿਹਾ ਹੋ ਸਾਈਨ ਆਊਟ ਕਰਕੇ ਇਹ ਚੀਜ਼ਾਂ ਸਾਈਨ ਇਨ ਕਰ?
ਮੈਂ ਮੂੰਹ ਤੇ ਚਪੇੜਾਂ ਮਾਰੀਆਂ ਸੀ ਆਪਦੇ ਜਿੱਦੇ ਮੈਂ ਇਹਨੂੰ ਸਾਈਨ ਆਹ ਰੌਲਾ ਪਿਆ ਸੀ। ਮੈਂ ਕਿਹਾ ਸੀ ਵੀ ਮੇਰੇ ਤੋਂ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡੀ ਗਲਤੀ ਹੋਈ ਆ ਵੀ ਇਸ ਬੰਦੇ ਨੂੰ ਮੈਂ ਸਾਈਨ ਕਰਕੇ ਤੇ ਮੈਂ ਇੱਥੇ ਪੈਸਾ ਲਾਤਾ ਤੇ ਭਰੋਸਾ ਕਰਿਆ। ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਹੈ ਮੇਰੀ ਤੇ ਪਹਿਲੀ ਤੇ ਲਾਸਟ ਗਲਤੀ ਹੈ।
ਅੱਛਾ, ਕਾਫੀ ਪ੍ਰੋਡਿਊਸਰਸ ਦੇਖ ਰਹੇ ਹੋਣਗੇ ਤੁਹਾਨੂੰ ਹਨਾ, ਵੀ ਇਹ ਚੀਜ਼ ਗੱਲ ਸੁਣ ਰਹੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੈਂ ਪ੍ਰੋਡਿਊਸਰ ਨੂੰ ਇਹ ਗੱਲ ਕਹਿਣਾ ਬਾਈ ਜੀ, ਕਿਸੇ ਨੂੰ ਵੀ ਸਾਈਨ ਕਰਨਾ ਪਹਿਲਾਂ ਉਹਦਾ ਬੈਕਗ੍ਰਾਉਂਡ ਚੈੱਕ ਕਰੋ, ਫਿਰ ਉਸ ਤੋਂ ਬਾਅਦ ਤੁਹਾਨੂੰ ਮਹੀਨਾ ਲੱਗ ਜੇ, ਦੋ ਮਹੀਨੇ ਲੱਗ ਜਾਣ ਬੈਕਗ੍ਰਾਉਂਡ ਚੈੱਕ ਕਰਨ ਦੇ।
ਹੂੰ
ਜਦੋਂ ਉਹਨੂੰ ਸਾਈਨ ਕਰਨਾ ਫਿਰ ਉਹਦੇ ਪਿੰਡ ਦਾ ਸਰਪੰਚ ਜਾਂ ਕਾਉਂਸਲਰ ਦੇ ਸਾਈਨ ਨਾਲ ਹੋਣ, ਦੋ ਚੈੱਕ ਲਓ, ਬਲੈਂਕ ਚੈੱਕ ਹੋਣ, ਸਾਈਨ ਹੋਵੇ, ਐਗਰੀਮੈਂਟ ਦੇ ਵਿੱਚ ਉਹ ਚੈੱਕ ਨੰਬਰ ਪਾਓ, ਤੁਹਾਡਾ ਨੁਕਸਾਨ ਪੂਰਾ ਤਾਂ ਹੋਣਾ ਬਾਈ ਜੀ, ਨਹੀਂ ਅਦਰਵਾਈਜ਼ ਇਹਨਾਂ ਨੇ ਤੁਹਾਡੇ ਲੱਤ ਮਾਰ ਕੇ ਮੁੜ ਕੇ ਗਲਾ ਖਰਾਬ ਕਰਕੇ ਦੱਸ ਦਿੰਦੇ ਨੇ ਵੀ ਸਾਡਾ ਤਾਂ ਗਲਾ ਖਰਾਬ ਹੋ ਗਿਆ।
ਹੂੰ ਹੂੰ ਹੂੰ
ਨਾ ਤੁਸੀਂ ਇਹਨਾਂ ਤੋਂ ਗਵਾ ਸਕਦੇ ਹੋ, ਨਾ ਤੁਸੀਂ ਇਹਨਾਂ ਨੂੰ ਕੁਝ ਕਹਿ ਸਕਦੇ ਹੋ। ਫਿਰ end of the day producer ਕੋਲੇ ਸਿਰਫ ਕੋਰਟ ਦਾ ਰਾਹ ਬਚ ਜਾਂਦਾ ਵੀ ਮੈਂ ਕੋਰਟ ਦੇ ਵਿੱਚ ਫਿਰ ਰਿਹਾ ਨਾ, ਮੇਰੇ 'ਚ ਜੇ ਪੋਟੈਂਸ਼ੀਅਲ ਹੈ ਜਾਂ ਮੇਰੇ 'ਚ ਹਿੰਮਤ ਆ, ਮੈਂ ਤਾਂ ਕੋਰਟ ਦੇ ਵਿੱਚ ਮੈਂ ਅੱਜ ਤੱਕ ਕੇਸ ਲੜ ਰਿਹਾ।
ਹੂੰ
ਦੋ ਹਜ਼ਾਰ ਪੱਚੀ ਹੋਈ ਆ, ਦੋ ਹਜ਼ਾਰ ਉਨੱਤੀ ਤੱਕ ਸਾਈਨ ਹੈ।
ਹੂੰ
ਜੇ ਨਾ ਇਹ ਬੰਦਾ ਮੇਰੇ ਨਾਲ ਨਿਬੜਿਆ ਜਾਂ ਮੇਰੇ ਨਾਲ ਨਾ ਇਹ ਕਲੀਅਰ ਕਰੇ, ਦੋ ਹਜ਼ਾਰ ਉਨੱਤੀ ਤੋਂ ਬਾਅਦ ਵੀ ਕੇਸ ਚੱਲੀ ਜਾਣਾ ਹੈ।
ਹੂੰ
ਇਹ ਨਹੀਂ ਵੀ ਦੋ ਹਜ਼ਾਰ ਉਨੱਤੀ ਤੱਕ ਕੇਸ ਆ ਤਾਂ ਐਗਰੀਮੈਂਟ ਖਤਮ ਹੋ ਗਿਆ ਨਾ। ਇਹਦੀ ਜ਼ਬਾਨੀ ਸੀ ਵੀ ਕੇਸ ਤਾਂ ਜੀ ਵੀਹ ਵੀਹ ਸਾਲ ਤੱਕ ਚੱਲਦੇ ਨੇ।
ਹੂੰ
ਮੈਂ ਕਿਹਾ ਵੀਰ ਜੀ ਫਿਰ ਵੀਹ ਵੀਹ ਸਾਲ ਤੱਕ ਚਲਾਓ।
ਅੱਛਾ, ਹਸਨ ਮਾਣਕ ਦੇਖ ਰਹੇ ਹੋਣ ਕੁਝ। ਅੱਛਾ, ਇੱਕ ਚੀਜ਼ ਬੜੀ ਚਰਚਾ 'ਚ ਰਹਿੰਦੀ ਹੈ ਵੀ ਤੁਸੀਂ ਬੋਲਦੇ ਹੋ ਉਹਨੇ ਇੰਨੇ ਵਿਆਹ ਕਰਾ ਲਏ, ਉਹ ਲਾਈਵ ਹੋ ਕੇ ਸ਼ਰੇਆਮ ਕਹਿੰਦੇ ਨੇ ਵੀ ਮੈਂ ਚਾਹੇ ਚਾਰ ਵਿਆਹ ਕਰਾਵਾਂ, ਮੈਂ ਚਾਹੇ ਪੰਜ ਕਰਾਵਾਂ, ਵੀ ਇੰਦੀ ਬਲਿੰਗ ਕੌਣ ਹੁੰਦਾ ਮੈਨੂੰ ਬੋਲਣ ਵਾਲਾ?
ਹਾਂ ਬਿਲਕੁਲ, ਇੰਦੀ ਬਲਿੰਗ ਕੋਈ ਨਹੀਂ ਹੁੰਦਾ ਬੋਲਣ ਵਾਲਾ, ਪਰ ਇੰਦੀ ਬਲਿੰਗ ਤੇ ਇਲਜ਼ਾਮ ਲਾਏ ਗਏ ਸੀ ਜਿੱਦੇ ਕੋਰਟ ਦੇ ਵਿੱਚ ਖੜ ਕੇ ਵੀ ਇੰਦੀ ਬਲਿੰਗ ਨੇ ਜੀ ਮੈਨੂੰ ਵੇਚਣਾ ਸੀਗਾ ਬਾਹਰ ਅਮਰੀਕਾ ਦੇ ਵਿੱਚ, ਮੈਨੂੰ ਵਿਆਹ ਲਈ ਵੇਚਣਾ ਸੀ।
ਕੀ ਇਲਜ਼ਾਮ ਸੀਗੇ?
ਸਾਡੇ ਕੋਲੇ ਆਉਣ ਤੋਂ ਪਹਿਲਾਂ ਹੀ ਇਹ ਬੰਦਾ ਵਿਆਹ ਕੇ ਆਇਆ ਹੋਇਆ ਸੀ, ਸਾਨੂੰ ਨਹੀਂ ਪਤਾ ਸੀ। ਜਦੋਂ ਮੇਰੇ ਕੋਲੇ ਸਾਈਨ ਹੋਣ ਆਇਆ, ਸਾਨੂੰ ਤਾਂ ਪਤਾ ਹੀ ਬਾਅਦ ਚੋਂ ਲੱਗਿਆ ਵਾ, ਜਦੋਂ ਅਸੀਂ ਇਹਦੀ ਪ੍ਰੋਪਰ ਡੀਪਲੀ ਗਏ ਆ। ਇਹਨੇ ਬਰਨਾਲੇ ਦੇ ਠਿੱਕਰੀ ਵਾਲਾ ਪਿੰਡ ਹੈ, ਉੱਥੋਂ ਦੇ ਪੱਪੀ ਮਹੰਤ ਨੇ, ਗੁਰਪ੍ਰੀਤ ਗੁਰਪ੍ਰੀਤ ਸ਼ੇਰਗਿੱਲ ਮਹੰਤ ਐਜ਼ ਅ ਸਿੰਗਰ ਉਹਨਾਂ ਦਾ ਨਾਮ ਚੱਲਦਾ, ਉਹਦੇ ਨਾਲ ਇਹ ਮੈਰਿਡ ਸੀ ਹਾਂ, ਹੁਣ ਜਿਸ ਬੰਦੇ ਨੇ ਉਹਨਾਂ ਮਹੰਤ ਦੀ ਮੇਰੇ ਕੋਲੇ ਰਿਕਾਰਡਿੰਗ ਹੈ ਪ੍ਰੋਪਰ, ਨਾਲੇ ਮੇਰੇ ਨਾਲ ਰਿਕਾਰਡਿੰਗ ਨਹੀਂ ਹੈਗੀ, ਜਿਹੜੀ ਹੁਣ ਇਸ ਟਾਈਮ ਇਹਦੀ ਵਾਈਫ ਦੇ ਨਾਲ ਕੇਸ ਚੱਲ ਰਿਹਾ, ਜਿਹਦੇ ਨਾਲ ਪ੍ਰੋਪਰ ਨਿਕਾਹ ਕਰਾ ਕੇ ਮੈਂ ਅੱਗੇ ਵੀ ਇੰਟਰਵਿਊਜ਼ ਦੇ ਵਿੱਚ ਉਹਦਾ ਦਿਖਾਇਆ।
ਹੂੰ ਮਹੰਤ ਨਾਲ। ਹੂੰ ਹੂੰ ਹੂੰ
ਉਹਦੀ ਜਿਹੜੀ ਮਾਮੀ ਸੱਸ ਹੈਗੀ ਆ, ਐਕਸ ਮਾਮੀ ਸੱਸ ਆ ਪ੍ਰਵੀਨ ਅਖਤਰ।
ਹੂੰ
ਪ੍ਰਵੀਨ ਅਖਤਰ ਨੇ ਮੀਰ ਆਲਮ ਕਮਿਊਨਿਟੀ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ ਉਹ, ਉਹ ਇਸ ਟਾਈਮ ਅਮਰੀਕਾ ਆ।
ਹੂੰ ਹੂੰ
ਸੋ ਉਹਨਾਂ ਦੇ ਨਾਲ ਰਿਕਾਰਡਿੰਗ ਆ, ਉਹਨਾਂ ਦੀ ਵਾਰਤਾਲਾਪ। ਉਹਨਾਂ ਨੇ ਜਦੋਂ ਇਹਨੇ ਆਪਣੀ ਉਹ ਘਰ ਵਾਲੀ ਘਰੋਂ ਕੱਢਤੀ, ਉਹਨਾਂ ਦੁਖੀ ਹੋ ਕੇ ਗੁਰਪ੍ਰੀਤ ਸ਼ੇਰਗਿੱਲ ਮਹੰਤ ਨੂੰ ਫੋਨ ਕਰਿਆ ਸੀ। ਉਦੋਂ ਰਿਕਾਰਡਿੰਗ ਦੇ ਵਿੱਚ ਦੱਸਿਆ ਸੀ, ਮੈਂ ਤਾਂ ਜੀ ਪਹਿਲੀ ਘਰ ਵਾਲੀ ਮੈਂ ਆ ਮਹੰਤ ਕਿੰਨਰ, ਦੂਜੀ ਘਰ ਵਾਲੀ ਮੋਗੇ ਦੀ ਇੱਕ ਆਰਟਿਸਟ ਹੈ, ਉਹਦਾ ਨਾਮ ਨਹੀਂ ਲਊਂਗਾ ਅੱਜ, ਉਹ ਵੈਲ ਸੈਟਲਡ ਹੈ, ਆਪਾਂ ਉਹਦਾ ਨਾਂ ਕਿਉਂ ਲੈਣਾ, ਕਿਸੇ ਦਾ ਘਰ ਨਹੀਂ ਖਰਾਬ ਕਰਨਾ ਚਾਹੀਦਾ।
ਮਹੰਤ ਕਿੰਨਰ ਹੂੰ
ਉਹਨੇ ਆਪਣਾ ਮਸਾਂ ਖਹਿੜਾ ਛਡਾਇਆ ਸੀ ਇਹਦੇ ਤੋਂ, ਠੀਕ ਆ, ਸਿੰਗਰ ਸੀਗੀ ਉਹ ਵੀ। ਫਿਰ ਉਸ ਤੋਂ ਬਾਅਦ ਤੀਜਾ ਵਿਆਹ ਕੀਤਾ ਆਹਾ ਜਿਹੜੀ ਆ ਕੁੜੀ ਹੁਣ ਧੱਕੇ ਖਾ ਰਹੀ ਹੈ, ਜਿਹਨੇ ਇਹਨੂੰ ਬੰਗਾ ਪੁਲਿਸ ਬੰਗਾ ਪੁਲਿਸ ਤੋਂ ਚੁਕਾਇਆ ਸੀ ਜਦੋਂ ਚੌਥਾ ਵਿਆਹ ਕਰ ਰਿਹਾ ਸੀ।
ਪਿੱਛੇ ਜੇ ਵੀਡੀਓ ਵਾਇਰਲ ਹੋਈ ਸੀ। ਹੂੰ
ਮਤਲਬ ਧੋਖਾ ਚਾਰ ਸੌ ਵੀਹ ਇਹਨੇ ਸਾਡੇ ਨਾਲ ਨਹੀਂ ਕੀਤੀ, ਚਾਰ ਸੌ ਵੀਹ ਇਹ ਸ਼ੁਰੂ ਤੋਂ ਹੀ ਕਰਦਾ ਆ ਰਿਹਾ।
ਅੱਛਾ, ਇਲਜ਼ਾਮ ਇਹ ਸੀ ਵੀ ਇੰਦੀ ਮੈਨੂੰ ਵਿਆਹ ਕਰਨ ਦੇ ਲਈ ਰੋਕ।
ਇਹ ਕਹਿੰਦਾ ਵੀ ਇੰਦੀ ਬਲਿੰਗ ਨੇ ਜੀ ਮੇਰਾ ਤਿੰਨ ਸਾਲ ਮੈਨੂੰ ਵਿਆਹ ਕਰਨ ਤੋਂ ਰੋਕਤਾ ਸੀ।
ਕੀ ਤੁਸੀਂ ਸੱਚੀ ਰੋਕਿਆ ਸੀ?
ਉਹ ਸਾਨੂੰ ਜਦੋਂ ਦੱਸਿਆ ਸੀ ਵੀ ਮੈਂ ਅਨਮੈਰਿਡ ਆ, ਸਾਡਾ ਪੈਸਾ ਲੱਗਿਆ ਸੀ, ਸਾਡਾ ਪੈਸਾ ਲੱਗਿਆ ਸੀਗਾ ਵੀ ਤਿੰਨ ਸਾਲ ਭਾਈ ਵਿਆਹ ਨਾ ਕਰੀ, ਵੀ ਤੇਰਾ ਬਹੁਤ ਵਧੀਆ ਢੰਗ ਨਾਲ ਵਿਆਹ ਕਰਾਂਗੇ, ਚਾਰ ਰੁਪਈਏ ਮੇਰੇ ਕੋਲੇ ਹੋਣਗੇ ਉਦੋਂ, ਚਾਰ ਰੁਪਈਏ ਤੇਰੇ ਕੋਲੇ ਆ ਜਾਣਗੇ, ਤੇਰਾ ਇੱਕ ਵਧੀਆ ਵਿਆਹ ਹੋ ਜਾਊਗਾ। ਸਾਨੂੰ ਕੀ ਪਤਾ ਸੀ ਇਹ ਤਾਂ ਆਲਰੇਡੀ ਪਹਿਲਾਂ ਦੋ ਵਿਆਹ ਖਰਾਬ ਕਰਕੇ ਫੇਰ ਸਾਡੇ ਕੋਲੇ ਆਇਆ ਹੋਇਆ ਸੀ। ਬਕਾਇਦਾ ਪ੍ਰੂਫ, ਰਿਕਾਰਡਿੰਗ ਪ੍ਰੂਫ ਹੈ ਸਾਡੇ ਕੋਲ, ਹਜੇ ਨਹੀਂ ਸੁਣਾਵਾਂਗੇ ਕਦੀ, ਪਰ ਜਿੱਦੇ ਕਿਤੇ ਲੋੜ ਪੈਗੀ ਹੁਣ ਤੇ ਫਿਰ ਉਹ ਪ੍ਰੋਪਰ ਮੀਡੀਆ 'ਚ ਉਹ ਸੁਣਾਵਾਂਗੇ ਵੀ।
ਹੂੰ ਹੂੰ
ਹਜੇ ਤੱਕ ਅਸੀਂ ਕੋਰਟ ਦੇ ਵਿੱਚ ਹੀ ਰੱਖਿਆ ਹੋਇਆ ਉਹ ਕੰਮ। ਫਿਰ ਜਿਹੜੀ ਹੁਣ ਵਾਲੀ ਵਾਈਫ ਦੇ ਨਾਲ ਇਹਦਾ ਰੌਲਾ ਪਿਆ ਹੋਇਆ, ਬਠਿੰਡਾ ਡਿਸਟ੍ਰਿਕਟ ਕੋਰਟ ਦੇ ਵਿੱਚ ਕੇਸ ਚੱਲ ਰਹੇ ਨੇ, ਉਹ ਕੁੜੀ ਦਰ ਦਰ ਦੀਆਂ ਠੋਕਰਾਂ ਖਾ ਰਹੀ ਹੈ। ਇੱਕ ਤਾਂ ਉਹਨੇ ਆਪਦਾ ਬੇਬੀ ਜਵਾਕ ਖਰਾਬ ਕੀਤਾ, ਵਿਚਾਰੀ ਦੀ ਡੈਥ ਹੋ ਗਈ ਸੀ, ਠੀਕ ਆ, ਉਹ ਹੁਣ ਆਪਦੇ ਇਨਸਾਫ ਲਈ ਉਹ ਦਰ ਦਰ ਭਟਕ ਰਹੀ ਹੈ। ਜਿੱਦੇ ਇਹਦੀ ਬੇਟੀ ਦੀ ਡੈਥ ਹੋਈ ਸੀ, ਹਸਨ ਮਾਣਕ ਦੀ ਬੇਟੀ ਦੀ ਡੈਥ ਹੋਈ ਸੀ, ਬੱਚਾ ਜਦੋਂ ਬੋਰਨ ਨਹੀਂ ਹੋਇਆ, ਇਹ ਬੰਦਾ ਕਿੱਥੇ ਸੀ?
ਹੂੰ
ਇਹਨੂੰ ਪੁੱਛੋ ਵੀ ਤੂੰ ਆਪਦੀ ਬੇਟੀ ਨੂੰ ਦਫਨਾਉਣ ਕਿਉਂ ਨਹੀਂ ਆਇਆ, ਪਿੰਡ ਵਾਲਿਆਂ ਨੇ ਕਿਉਂ ਦਫਨਾਇਆ ਜੀ? ਉਹ ਮੇਰੇ ਕੋਲ ਫੋਟੋਆਂ ਨੇ।
ਤੁਹਾਡੇ ਕੋਲ ਪ੍ਰੂਫ ਹੈਗੇ ਨੇ?
ਹਾਂ, ਮੈਂ ਸ਼ੋਅ ਵੀ ਕੀਤਾ। ਇਹਨੂੰ ਪੁੱਛੋ ਵੀ ਤੂੰ ਕਿੱਥੇ ਸੀ, ਤੇਰੀ ਫੋਟੋ ਕਿਉਂ ਨਹੀਂ ਹੈਗੀ? ਤੇਰੀ ਬੇਟੀ ਨੂੰ ਦਫਨਾਉਣ ਤੱਕ ਦੀਆਂ ਤੇਰੇ ਘਰ ਦੇ ਸੀਗੇ, ਪਿੰਡ ਪਿੰਡੋਂ ਇੱਕ ਇਹਦਾ ਫਰੈਂਡ, ਇਹਦਾ ਹੀ ਦੋਸਤ ਸੀਗਾ, ਉਹਨੇ ਦਫਨਾਈ ਸੀ ਆਪਣੇ ਹੱਥੀਂ, ਜੀਤਾ, ਇਹਦੇ ਨਾਲ ਹੀ ਹੁੰਦਾ ਸੀ ਮੁੰਡਾ।
ਗੁਰੂ ਮਹਾਰਾਜ ਨੂੰ ਜਾਣ ਦੇਣੀ ਹੈ। ਇਹਨੂੰ ਪੁੱਛੋ ਵੀ ਤੂੰ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਮੰਨ ਕੇ ਤੂੰ ਦੱਸ, ਤੂੰ ਉਦਣ ਕਿੱਥੇ ਸੀਗਾ? ਜਿੱਡਾ ਮਰਜ਼ੀ ਬੰਦਾ ਹੋਵੇ ਬਾਈ ਜੀ, ਜਿੱਦੇ ਉਹਦੇ ਬੇਟੀ ਦੀ ਡੈਥ ਹੋਈ ਹੋਵੇ ਬਾਈ, ਕਿਤੇ ਵੀ ਹੋਵੇ, ਉਹ ਬੰਦਾ ਭੱਜ ਕੇ ਆਉਂਦਾ ਘਰੇ। ਇਹ ਕਿੱਥੇ ਸੀਗਾ? ਅੱਛਾ ਚਲੋ ਉਹ ਹੋ ਗਿਆ, ਤੇਰੀ ਬੇਟੀ ਦੀ ਡੈਥ ਨੂੰ, ਤੇਰੇ ਘਰ ਖਰਾਬ ਹੋਏ ਨੂੰ ਸਾਲ ਵੀ ਨਹੀਂ ਹੋਇਆ,
ਹੂੰ
ਤੂੰ ਫਿਰ ਚੌਥਾ ਵਿਆਹ ਕਰ ਰਿਹਾ ਹੈ। ਫਿਰ ਪਿੱਛੇ ਵਾਇਰਲ ਹੋਈ ਸੀਗੀ ਬਹੁਤ ਵੀਡੀਓ, ਹਾਂ ਕੁੜੀ ਐਨ ਮੌਕੇ ਤੇ ਪਹੁੰਚ ਗਈ ਸੀ, ਇਹ ਫੇਰੇ ਲੈ ਰਹੇ ਸੀ ਮਹਾਰਾਜ।
ਵੀ ਕੁੜੀ ਪਹੁੰਚ ਗਈ ਸੀ।
ਠੀਕ, ਇੱਕ ਪਾਸੇ ਤੂੰ ਨਿਕਾਹ ਕਰ ਰਿਹਾ ਹੈ, ਇੱਕ ਪਾਸੇ ਤੂੰ ਗੁਰੂ ਮਹਾਰਾਜ ਦੀ ਹਾਜ਼ਰ ਨਾਜ਼ਰ ਦੇ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਤੂੰ ਫੇਰੇ ਲੈ ਰਿਹਾ ਹੈ। ਮਤਲਬ ਤੂੰ ਦੋ ਧਰਮਾਂ ਨੂੰ ਬੇਵਕੂਫ ਬਣਾ ਰਿਹਾ। ਸਾਡੇ ਮਤਲਬ ਕੋਈ ਸਾਡੇ ਵਾਲੇ ਜਥੇਦਾਰ ਬੋਲਣ ਵਾਲਾ ਕੋਈ ਨਹੀਂ ਹੈਗਾ, ਮੁਸਲਮਾਨ ਕਮਿਊਨਿਟੀ ਦੇ ਵਿੱਚ ਵੀ ਕੋਈ ਬੰਦਾ ਬੋਲਣ ਵਾਲਾ ਨਹੀਂ ਹੈਗਾ। ਵੀ ਯਾਰ ਇਹਨੂੰ ਪੁੱਛੋ, ਤੂੰ ਦੋ ਧਰਮਾਂ ਨੂੰ ਬੇਵਕੂਫ ਬਣਾ ਰਿਹਾ, ਇੱਕ ਪਾਸੇ ਤੂੰ ਨਿਕਾਹ ਕਰ ਰਿਹਾ ਹੈ, ਤੂੰ ਉਦੋਂ ਸਾਲ ਬਾਅਦ ਤੂੰ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਫੇਰੇ ਲੈ ਰਿਹਾ ਹੈ। ਹੁਣ ਜਿਹੜੀ ਕੁੜੀ ਨਾਲ ਫੇਰੇ ਲੈ ਰਿਹਾ ਸੀ ਉਹ ਸੀਗੀ ਇੰਗਲੈਂਡ ਤੋਂ।
ਅੱਛਾ।
ਚਲੋ ਮੈਂ ਉਹਦਾ ਨਾਮ ਨਹੀਂ ਮੈਂ ਲੈਂਦਾ, ਮੈਨੂੰ ਐਵੇਂ ਆਪਾਂ ਉਹਨਾਂ ਦਾ ਕੇਸ ਆਲਰੇਡੀ ਚੱਲ ਰਿਹਾ।
ਅੱਛਾ।
ਚਲੋ ਉਹ ਕੁੜੀ ਨੂੰ ਪਤਾ ਹੀ ਨਹੀਂ ਸੀਗਾ, ਦੱਸਿਆ ਹੀ ਨਹੀਂ ਸੀ ਇਹਨੇ ਵੀ ਮੈਂ ਮੇਰਾ ਵਿਆਹ ਹੋਇਆ ਹੋਇਆ।
ਓਕੇ।
ਉਹਨੂੰ ਤਾਂ ਐਟ ਪ੍ਰੈਜ਼ੈਂਟ ਉੱਥੇ ਸਰਪ੍ਰਾਈਜ਼ ਮਿਲਿਆ ਜਦੋਂ ਉਹਨੂੰ ਚੱਕ ਲਿਆ। ਉਹ ਵੀ ਵੀਡੀਓ ਮੇਰੇ ਕੋਲੇ ਹੈਗੀਆਂ, ਜਦੋਂ ਥਾਣੇ ਦੇ ਵਿੱਚ ਇਹ ਸੀਗਾ, ਐਡਾ ਬੇਸ਼ਰਮ ਬੰਦਾ। ਥਾਣੇ ਦੇ ਵਿੱਚ ਵੀਡੀਓ ਮੇਰੇ ਕੋਲੇ ਆ ਗਈਆਂ, ਮੈਂ ਅਮਰੀਕਾ ਸੀ ਉਦੋਂ, ਮੈਂ ਆਪਣੇ ਬੰਦੇ ਐਨ ਮੌਕੇ ਤੇ ਪਹੁੰਚਾਤੇ ਸੀਗੇ ਵੀ ਯਾਰ ਜਾ ਕੇ ਉਹ ਰੌਲਾ ਪੈ ਗਿਆ। ਵੀਡੀਓਜ਼ ਮੇਰੇ ਕੋਲੇ ਆਈਆਂ, ਥਾਣੇ 'ਚ ਇਹਦੀ ਮਦਰ ਬਾਹਰ ਆ ਰਹੀ ਆ, ਉਹ ਕੁੜੀ ਬਾਹਰ ਆ ਰਹੀ ਹੈ, ਇਹ ਬਾਹਰ ਆ ਰਿਹਾ, ਇਹਦਾ ਫਾਦਰ ਸਾਹਿਬ ਕੋਟ ਪੈਂਟ ਪਾਏ ਹੋਏ ਨੇ। ਦੋ ਜਦੋਂ ਉੱਥੋਂ ਬਾਹਰ ਨਿਕਲੇ ਉਦੋਂ ਘੰਟੇ ਬਾਅਦ ਜਾ ਕੇ ਐਡੇ ਦੋਨੇ ਬੇਸ਼ਰਮ ਭਰਾ ਨੇ ਇਹ ਇੰਸਟਾਗ੍ਰਾਮ ਤੇ ਲਾਈਵ ਹੋ ਗਏ, ਸਾਡੀ ਤਾਂ ਫਿਲਮ ਦੀ ਸ਼ੂਟਿੰਗ ਚੱਲਦੀ ਸੀ, ਹਾ ਹਾ ਡੀਐਸਪੀ ਸਾਹਿਬ ਸਾਡੇ ਤਾਂ ਮਿੱਤਰ ਰਹੇ। ਦੂਜੇ ਦਿਨ ਪੀਟੀਸੀ ਤੇ ਸਾਰੇ ਚੈਨਲਾਂ ਤੇ ਇਹਦੀ ਆ ਕਰਤੂਤ ਆ ਗਈ। ਐਡਾ ਬੇਸ਼ਰਮ ਬੰਦਾ ਇਹ।
ਅੱਛਾ, ਹੁਣ ਕਿੰਨੇ ਕੇਸ ਚੱਲ ਰਹੇ ਨੇ?
ਹੁਣ ਇਸ ਟਾਈਮ ਜਿਹੜੀ ਇੰਗਲੈਂਡ ਵਾਲੀ ਕੁੜੀ ਨਾਲ ਵਿਆਹ ਹੋਇਆ ਸੀ, ਉਹਨੇ ਵੀ ਇਹਦੇ ਤੇ ਕੇਸ ਪਾਇਆ ਤਾਂ ਉਹਦੇ ਨਾਲ ਇਹਨੇ ਚਾਰ ਸੌ ਵੀਹ ਕੀਤੀ ਆ। ਉਹ ਕਹਿੰਦੀ ਮੈਨੂੰ ਦੱਸਿਆ ਨਹੀਂ ਮੇਰਾ ਵਿਆਹ ਹੋਇਆ। ਉਹਨੇ ਘੱਟੋ ਘੱਟ ਪੱਚੀ ਤੋਂ ਤੀਹ ਲੱਖ ਰੁਪਏ ਦਾ ਤਾਂ ਉੱਤੋਂ ਸੋਨਾ ਤੇ ਉਹਦੇ ਵਿਆਹ ਦੇ ਉੱਤੇ ਪੈਸੇ, ਉਹ ਸਾਰਾ ਕੁਝ, ਪਲੱਸ ਉਹਨੂੰ ਬਾਹਰੋਂ ਬੁਲਾਇਆ, ਉਹ ਤੇ ਤੇ ਮੈਨੂੰ I think so we rape ਦੇ ਚਾਰजेस ਵੀ ਉਹਨੇ ਪਾਏ ਹੋਏ ਨੇ ਇੱਥੇ। ਅੰਡਰ ਅੰਡਰ ਸੈਕਸ਼ਨ ਚੱਲ ਰਹੀ ਹੈ ਉਹ ਚੀਜ਼, ਤੇ ਮੈਨੂੰ ਲੱਗਦਾ ਉਹ ਵੀ ਇਹਦੇ ਤੇ ਥੋੜੇ ਕੁ ਦਿਨਾਂ ਨੂੰ ਜਦੋਂ ਉਹਦਾ ਉਹਨੇ ਹਾਂ ਕਿਤੋਂ ਜ਼ਿਆਦਾ ਪ੍ਰੈਸ਼ਰਾਈਜ਼ ਹੋ ਗਿਆ ਤੇ ਉਹਨੂੰ ਐਫ ਆਈ ਆਰ ਹੋ ਜਾਣੀ।
ਤੁਹਾਡੇ ਨਾਲ ਕਿੰਨੇ ਕੇਸ ਨੇ?
ਮੇਰੇ ਨਾਲ ਉਹਦੇ ਹੈਗੇ ਨੇ ਮਾਨਹਾਨੀ ਦੇ ਅੱਡ ਨੇ, ਮਾਨਹਾਨੀ, ਐਗਰੀਮੈਂਟ ਬ੍ਰੀਚ, ਚਾਰ ਸੌ ਵੀਹ, ਚਾਰ ਤਾਂ ਮੇਰੇ ਚੱਲਦੇ ਨੇ।
ਅੱਛਾ, ਕੋਈ ਸੁਨੇਹਾ ਦੇਣਾ ਚਾਹੋਗੇ ਲੋਕਾਂ ਨੂੰ?
ਮੈਂ ਸੁਨੇਹਾ ਇਹ ਦੇਣਾ ਚਾਹੁੰਦਾ ਵੀ ਦੇਖੋ ਸਾਡੇ ਤੋਂ ਹੋ ਗਈ ਗਲਤੀ, ਅਸੀਂ ਮੰਨਦੇ ਆਂ ਵੀ ਅਸੀਂ ਇਹੋ ਜਿਹੇ ਕਲਾਕਾਰ ਨੂੰ ਪ੍ਰਮੋਟ ਕਰਤਾ। ਮੈਂ ਤੁਹਾਨੂੰ ਇਹ ਚੀਜ਼ ਕਹਿਣਾ ਚਾਹੂੰਗਾ ਵੀ ਬਾਈ ਜੀ ਅਸੀਂ ਬੇਵਕੂਫ ਬਣੇ ਆ, ਤੁਸੀਂ ਨਾ ਬਣੋ, ਵਧੀਆ ਰਹਿ ਜਾਓਗੇ। ਇਹ ਬੰਦੇ ਦਾ ਕੰਮ ਸਿਰਫ ਹੈਗਾ ਵੀ ਲੋਕਾਂ ਨੂੰ ਗੁੰਮਰਾਹ ਕਰਕੇ, ਲੋਕਾਂ ਤੋਂ ਆਪਦੀ ਘਰ ਦੀ ਗਰੀਬੀ ਦੱਸ ਕੇ ਤੇ ਲੋਕਾਂ ਤੋਂ ਸੌ ਸੌ ਡਾਲਰ, ਸੌ ਸੌ ਪਾਉਂਡ ਜਾਂ ਪੰਜਾਹ ਪੰਜਾਹ ਡਾਲਰ ਇਹ ਮੰਗਾਉਂਦਾ ਆ। ਤੇ ਆਪਣੇ ਤਾਂ ਉੱਥੇ ਸੌ ਸੌ ਤੇ ਪੰਜਾਹ ਪੰਜਾਹ ਡਾਲਰ ਨੇ, ਇੱਥੇ ਸੌ ਦਾ ਪਚਾਸੀ ਸੌ ਤੇ ਪਾਉਂਡ ਦਾ ਬਾਈ ਜੀ ਮੈਨੂੰ ਲੱਗਦਾ ਉਹ ਵੀ ਅੱਠ ਹਜ਼ਾਰ ਦਸ ਹਜ਼ਾਰ ਬਣ ਜਾਂਦਾ। ਤੇ ਬਾਈ ਜੀ ਜਿਹਦਾ ਆਹ ਚੀਜ਼ ਕਰਕੇ ਸਰਦਾ ਤੇ ਉਹਨੇ ਬਾਈ ਜੀ ਮਿਹਨਤ ਕੀ ਕਰਨੀ ਹੈ? ਮਿਹਨਤ ਤਾਂ ਸਾਡੇ ਵਰਗੇ ਲੋਕਾਂ ਦੀ ਹੁੰਦੀ ਹੈ ਵੀ ਜਿਹੜੇ ਬੈਕ ਬੈਕ ਐਂਡ ਤੇ ਲੋਕਾਂ ਨੂੰ ਅਸੀਂ ਪ੍ਰਮੋਟ ਕਰਕੇ ਅੱਗੇ ਤੱਕ ਲੈ ਕੇ ਆਉਂਦੇ ਆ। ਸੋ ਆਪਣੇ ਪੈਸੇ ਨੂੰ ਬਚਾਓ, ਇਹੋ ਜਿਹੇ ਕਲਾਕਾਰ ਨੂੰ ਪ੍ਰਮੋਟ ਤੋਂ ਅਸੀਂ ਗਲਤੀ ਅਸੀਂ ਆਪਣੀ ਗਲਤੀ ਮੰਨਦੇ ਵੀ ਅਸੀਂ ਪ੍ਰਮੋਟ ਕੀਤਾ, ਪਰ ਤੁਸੀਂ ਨਾ ਹੁਣ ਇਸ ਚੀਜ਼ ਨੂੰ ਜਿਹਦੇ ਵਿੱਚ ਮਾਣਕ ਪਰਿਵਾਰ ਵੀ ਇਸ ਟਾਈਮ ਉਹ ਚੀਜ਼ ਦਾ ਸਫਰ ਕਰ ਰਿਹਾ ਹੈ। ਜਿੱਥੇ ਮਾਣਕ ਪਰਿਵਾਰ ਦੀ ਬੇਟੀ ਨੂੰ ਇਹਨੇ ਮਾਰਨ ਦੇ ਦੋਸ਼ ਲਾਤੇ ਵੀ ਮੈਨੂੰ ਉਹ ਵੀ ਮਾਰਨਾ ਚਾਹੁੰਦੀ ਹੈ, ਆਪਣੇ ਮਾਮਿਆਂ ਨੂੰ ਵੀ ਉਹ ਮਾਰ ਕਹਿੰਦੇ ਵੀ ਮੈਨੂੰ ਮਾਰਨਾ ਚਾਹੁੰਦੇ ਨੇ, ਜਿੱਥੇ ਸਾਨੂੰ ਵੀ ਕਹਿਤਾ ਬਾਈ ਜੀ ਐਂਡ ਆਫ the ਡੇ ਹੁਣ ਕਲਾਕਾਰ ਰਹਿ ਗਏ ਆ ਵੀ ਜਿੱਥੇ ਕਲਾਕਾਰਾਂ ਨੂੰ ਇਹ ਕਹਿ ਕਹਿ ਕੇ ਗਾਲਾਂ ਕੱਢੂਗਾ ਤੇ ਕਲਾਕਾਰਾਂ ਦਾ ਨਾਮ ਲਾਊਗਾ ਵੀ ਹੁਣ ਕਲਾਕਾਰ ਵੀ ਮੈਨੂੰ ਮਾਰਨਾ ਚਾਹੁੰਦੇ ਨੇ।
ਬਹੁਤ ਬਹੁਤ ਧੰਨਵਾਦ, ਤੁਸੀਂ ਕੀਮਤੀ ਸਮਾਂ ਕੱਢ ਕੇ ਆਏ। ਸੋ ਉਮੀਦ ਕਰਦੀ ਹਾਂ ਲੋਕਾਂ ਨੂੰ ਕਈ ਅਜਿਹੇ ਜਵਾਬ ਮਿਲੇ ਹੋਣਗੇ ਜਿਨ੍ਹਾਂ ਦਾ ਉਹ ਵੇਟ ਕਰ ਰਹੇ ਸੀਗੇ, ਤੇ ਅਸੀਂ ਉਮੀਦ ਕਰਾਂਗੇ ਵੀ ਅਸੀਂ ਹਸਨ ਮਾਣਕ ਨਾਲ ਵੀ ਕੰਟੈਕਟ ਕਰ ਸਕੀਏ, ਉਹਨਾਂ ਦਾ ਪੱਖ ਵੀ ਸੁਣ ਸਕੀਏ, ਤਾਂ ਕਿ ਜੋ ਵੀ ਇੱਕ ਦੂਜੇ ਤੇ ਇਲਜ਼ਾਮ ਲਾ ਰਹੇ ਨੇ ਉਹ ਆਪਾਂ ਦੋਨਾਂ ਪਾਰਟੀਆਂ ਦੀ ਸੁਣ ਸਕੀਏ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂ, ਇੱਕ ਚੀਜ਼ ਮੈਂ ਹੋਰ ਕਹਿਣਾ, ਪੱਖ ਵੀ ਸੁਣੋ, ਜੇ ਨਹੀਂ ਹੈ ਮੈਂ ਤੁਹਾਨੂੰ ਵੀ ਕਹਿਣਾ, ਮੈਂ ਇਹ ਗੱਲ ਜ਼ੀਰੋ ਤਿੰਨ ਸੌ ਵਾਲੇ ਬਾਈ ਨੂੰ ਵੀ ਕਹੀ ਸੀ ਵੀ ਬਾਈ ਜੀ ਆਮਣੋ ਸਾਹਮਣੇ ਬਹਾ ਲਓ।
ਤੁਸੀਂ ਤਿਆਰ ਹੋ ਬੈਠਣ ਨੂੰ?
ਮੈਂ ਤਾਂ ਉਹਨਾਂ ਨੂੰ ਕਹਿਤਾ ਜੀ, ਮੈਂ ਕਿਹਾ ਐਂ ਕਰੋ ਤੁਹਾਡੇ ਤੇ ਛੱਡੀ ਕਿੰਨੇ ਚ ਮਨਾਉਂਦੇ ਹੋ ਮਨਾਓ, ਐਨਓਸੀ ਨਾਲ ਲੈ ਕੇ ਆਉਂਗਾ।
ਅੱਛਾ, ਅੱਜ ਜੇ ਰਾਜੀਨਾਮਾ ਹਸਨ ਮਾਣਕ ਆਉਂਦਾ ਤੁਹਾਡੇ ਕੋਲ ਤਾਂ ਤੁਸੀਂ ਹੱਸ ਕੇ ਰਾਜੀਨਾਮਾ ਕਰੋਗੇ?
ਹਾਂ ਹਾਂ ਕਰਦੇ ਆ, ਦੱਸੋ ਕੀ ਸਾਨੂੰ ਰਿਸਪੈਕਟਫੁਲ ਅਮਾਉਂਟ ਕੀ ਦਵਾਉਂਦੇ ਹੋ? ਜੋ ਸਾਡੇ ਕੋਰਟ ਦੇ ਵਿੱਚ ਲੱਗੀ ਹੈ ਸਾਨੂੰ ਰਿਸਪੈਕਟਫੁਲ ਅਮਾਉਂਟ ਦਵਾ ਦਿਓ, ਐਨਓਸੀ ਮੈਂ ਨਾਲ ਲੈ ਕੇ ਆਉਂਗਾ। ਮਾਫੀ ਮੰਗਣੀ ਪੈਣੀ ਜਿਹੜੀ ਗਲਤੀ ਕੀਤੀ, ਮੇਰੇ ਤੋਂ ਨਹੀਂ ਮੇਰੇ ਘਰਦਿਆਂ ਤੋਂ। ਮੈਨੂੰ ਮਾਫੀ ਦੀ ਕੋਈ ਲੋੜ ਨਹੀਂ, ਸਾਨੂੰ ਕੀ ਲੋੜ ਹੈ, ਸਾਡੇ ਤਾਂ ਠੀਕ ਹੈ ਜਿਹੜੇ ਇਹਨੇ ਫੀਤੀਆਂ ਲਾਉਣੀਆਂ ਸੀ ਉਹ ਲੱਗ ਗਈਆਂ, ਪਰ ਸਾਡੇ ਘਰਦਿਆਂ ਤੋਂ ਮਾਫੀ ਮੰਗੇ ਜਿਹੜੀ ਇਹਨੇ ਗਲਤ ਸ਼ਬਦਾਵਲੀ ਬੋਲੀ, ਜਿਹੜਾ ਇਹਨੇ ਗਲਤ ਲੋਕਾਂ ਦੇ ਵਿੱਚ ਸਾਡੇ ਪਰਿਵਾਰ ਦਾ ਪ੍ਰਚਾਰ ਕੀਤਾ। ਤੇ ਹੇਮਨ ਮੈਂ ਤੇਰੇ ਤੇ ਵੀ ਛੱਡਤੀ, ਰਿਸਪੈਕਟਫੁਲ ਅਮਾਉਂਟ ਦਵਾ, ਤੇਰੇ ਕੋਲੇ ਐਨਓਸੀ ਲੈ ਕੇ ਬਹਿ ਜਾਊਂਗਾ। ਹੋਰ ਦੱਸ।
ਸੋ ਉਮੀਦ ਕਰਦੇ ਹਾਂ ਗੱਲਬਾਤ ਤੁਹਾਨੂੰ ਚੰਗੀ ਲੱਗੀ ਹੋਗੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਿਹੜੀਆਂ ਗੱਲਾਂ ਇੰਨੀਆਂ ਜ਼ਿਆਦਾ ਅਫਵਾਹਾਂ ਉੱਡ ਰਹੀਆਂ ਨੇ ਉਸ ਦਾ ਜਿਹੜਾ ਜਵਾਬ ਇੰਦੀ ਹੁਣਾਂ ਨੇ ਦਿੱਤਾ ਹੈ, ਤਾਂ ਅਸੀਂ ਕੰਟੈਕਟ ਕਰਾਂਗੇ ਹਸਨ ਮਾਣਕ ਨਾਲ ਵੀ, ਵੀ ਉਹ ਵੀ ਆਉਣ ਸਾਡੇ ਕੋਲ ਤੇ ਜੋ ਵੀ ਚੀਜ਼ਾਂ ਇਲਜ਼ਾਮ ਲਾਏ ਗਏ ਨੇ ਉਹਨਾਂ ਤੋਂ ਵੀ ਜਵਾਬ ਸੁਣੀਏ ਤਾਂ ਕਿ ਕੀ ਸਿੱਟਾ ਨਿਕਲਦਾ ਹੈ। ਨੈਕਸਟ ਵੀਡੀਓ ਦੇ ਵਿੱਚ ਅਸੀਂ ਜਲਦੀ ਪਾਵਾਂਗੇ। ਮੈਨੂੰ ਤਦ ਤੱਕ ਦੇ ਲਈ ਦਿਓ ਇਜਾਜ਼ਤ, ਧੰਨਵਾਦ।